ਜਿਹੜਾ ਪ੍ਰਚਾਰਕ ਆ, ਚਾਹੇ ਉਹ Ankur Narula ਜੀ ਹੋਣ, ਚਾਹੇ ਸੁਖਪਾਲ ਲਾਣਾ ਜੀ ਹੋਣ, ਚਾਹੇ ਉਹ ਬਜਿੰਦਰ ਜੀ ਹੋਣ, ਚਾਹੇ ਉਹ ਸਾਡੇ ਅ, ਖੋਜੇਵਾਲ ਸਾਹਿਬ ਹੋਣ, ਕਦੀ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕੀਤਾ। ਗੁਰਪ੍ਰੀਤ ਜਿਹੜਾ ਉਦਾਸੀ ਆਇਆ ਤੇ ਬੜੀ ਖੁਸ਼ੀ ਨਾਲ ਆ, ਲੇਕਿਨ ਇਹ ਜੇਲ੍ਹ ਦੇ ਅੰਦਰ ਉਦਾਸ ਹੋ ਕੇ ਹੀ ਜਾਊਗਾ।
ਪਰ ਜਿਹੜੀ ਇਹਨੇ ਗੇਮ ਸ਼ੁਰੂ ਕੀਤੀ, ਮੈਂ ਬਹੁਤ ਖੁਸ਼ ਹਾਂ, ਕਿਉਂਕਿ ਇਹਦਾ ਹੁਣ ਮਜ਼ਾ ਆਏਗਾ ਖੇਡਣ ਦਾ। ਇਹ ਇਹਨਾਂ ਨੇ ਕਾਨੂੰਨ ਕਾਨੂੰਨ ਖੇਡਣਾ ਨਾ, ਹੁਣ ਐਸੇ ਰੱਸੇ ਬੰਨਾਂਗਾ ਨਾ, ਇਹ ਬੱਧੇ ਨਹੀਂ ਛੁੱਟਣਗੇ।
ਇੱਕ ਪਾਸੇ ਇੱਕ ਆਮ ਜਿਹਾ ਨਾਰਮਲ ਜਿਹਾ ਇਹ ਵਿਅਕਤੀ ਆ, ਟਰੱਕ ਡਰਾਈਵਰ ਆ ਇੱਥੇ ਯੂਕੇ 'ਚ, ਕੋਈ ਬਹੁਤ ਵੱਡਾ ਉਹ ਅ, ਇਹਦਾ ਕੋਈ ਤਾਮਜਾਮ ਨਹੀਂ ਹੈ।
ਸਿਰਫ ਔਰ ਸਿਰਫ ਜਿਹੜੇ ਪਾਸਟਰ Ankur Narula ਜੀ ਨੇ, ਜਿਹੜੇ ਫਾਇਰ ਫਾਇਰ ਬੋਲਦੇ ਨੇ, ਭੂਤ ਪ੍ਰੇਤ ਦੜਾਉਂਦੇ ਨੇ, ਬੁਰੀ ਆਤਮਾ ਦੜਾਉਣ ਦਾ ਦੇ ਜਿਹੜੇ ਪਖੰਡਵਾਦ ਚੜਦੇ ਨੇ, ਉਸ ਨਾਲ ਲੜਾਈ ਹੈ।
ਇਹ ਦੋ ਸ਼ਬਦ ਤੇ ਅਕਸਰ ਸਾਡੇ ਉੱਪਰ ਬਹੁਤ ਸ਼ਰਾਰਤੀ ਲੋਕਾਂ ਵੱਲੋਂ ਥੋਪੇ ਜਾਂਦੇ ਨੇ ਕਿ ਇੱਕ ਜਿਹੜਾ ਅਸੀਂ ਇਸ ਤਰੀਕੇ ਦਾ ਅ, ਪਖੰਡਵਾਦ ਕਰਦੇ ਹਾਂ ਔਰ ਦੂਸਰਾ ਜਿਹੜਾ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਹਾਂ।
ਜਿਹੜਾ ਇੱਥੇ ਫੈਲ ਰਿਹਾ ਹੈ, ਉਹ ਈਸਾਈ ਧਰਮ ਨਹੀਂ ਹੈ, ਉਹ ਪਖੰਡਵਾਦ ਹੈ।
ਤੁਸੀਂ ਇਹ ਕਦੀ ਵੀ ਨਹੀਂ ਦੇਖਿਆ ਹੋਊਗਾ ਕਿ ਕਿਸੇ ਪਾਸਟਰ ਨੇ ਕਿਹਾ ਹੋਵੇ ਕਿ ਮੈਂ ਤੈਨੂੰ ਚੰਗਾ ਕੀਤਾ।
बीमारियां जाएं, बीमारियां जाएं।
ਈਸ਼ਵਰ ਜੀਸਸ ਜੀ ਇਹਨੂੰ ਮੰਨਦੇ ਆ, ਨਾ ਕਿ ਇਸ ਚੀਜ਼ ਨੂੰ ਮੰਨਿਆ ਜਾਂਦਾ ਕਿ ਭੂਤ ਪ੍ਰੇਤ ਦੂਰ ਹੁੰਦੇ ਨੇ ਹੱਥ ਲਾਉਣ ਜਾਂ ਵੱਡੀਆਂ ਵੱਡੀਆਂ ਬਿਮਾਰੀਆਂ ਸਹੀ ਹੋ ਜਾਂਦੀਆਂ ਨੇ। ਇਹ ਪਰਮਾਸ- ਪਰਮੇਸ਼ਵਰ ਦੇ ਹੱਥ ਹੋਇਆ, ਹੱਥ ਲਾਉਣ ਨਾਲ ਬੰਦਾ ਸਹੀ ਹੁੰਦਾ। ਤਾਂ ਆਂਦੇ ਜੀ ਬਹੁਤ ਸਾਰੇ ਮੁਰਦੇ ਨੇ ਜਿਨ੍ਹਾਂ ਨੂੰ ਸਹੀ ਕੀਤਾ ਜਾਵੇ ਜਾਂ
ਸਾਡਾ ਪਿੰਗਲਵਾੜਾ ਠੀਕ ਕਰ ਦਿਓ ਯਾਰ, ਅਸੀਂ ਉਹਨਾਂ ਨੂੰ ਖੁਦ ਈਸਾਈ ਬਣਾ ਦਾਂਗੇ।
ਜਿਹਨੇ ਇਸ ਧਰਤੀ ਨੂੰ ਬਣਾਇਆ, ਜਿਹਨੇ ਇਨਸਾਨ ਨੂੰ ਬਣਾਇਆ, ਜਿਹਨੇ ਮਾਂ ਦੇ ਪੇਟ ਦੇ ਵਿੱਚੋਂ ਹੀ ਬੱਚੇ ਨੂੰ ਸਾਹ ਦਿੱਤੇ, ਉਹ ਜਿਹੜਾ ਮਾਂ ਦੇ ਪੇਟ 'ਚੋਂ ਬੱਚੇ ਨੂੰ ਸੰਭਾਲ ਸਕਦਾ ਆ ਤੇ ਫਿਰ ਇਹ ਚਮਤਕਾਰ ਕਿਉਂ ਨਹੀਂ ਕਰ ਸਕਦਾ? ਉਹ ਐਚ ਆਈ ਵੀ ਏਡਸ ਨੂੰ ਕਿਉਂ ਠੀਕ ਨਹੀਂ ਕਰ ਸਕਦਾ? ਕਿਉਂ ਭੂਤਾਂ ਨੂੰ ਕਿਉਂ ਨਹੀਂ ਠੀਕ ਕਰ ਸਕਦਾ? ਰੱਬ ਨੇ ਥੱਲੇ ਆ ਕੇ ਆਪ ਕੁਛ ਨਹੀਂ ਕਰਨਾ, ਉਹਨੇ ਬੰਦਿਆਂ ਦੇ ਜ਼ਰੀਏ ਹੀ, ਆਪਣੇ ਜਿਹੜੇ ਠਹਿਰਾਏ ਹੋਏ ਜਿਹੜੇ ਪਵਿੱਤਰ ਲੋਕਾਂ ਦੇ ਰਾਹੀਂ ਹੀ ਕੰਮ ਕਰਨਾ ਹੈ।
ਇਹ ਵੀ ਹਵਾਲਾ ਦਿੰਦੇ ਨੇ ਕਿ ਤੁਹਾਡੇ ਹੀ ਪੋਪ ਨੇ ਜਿਹੜੇ ਉਹ ਸਹੀ ਨਹੀਂ ਹੋ ਪਾ ਰਹੇ ਜਾਂ ਅਜੇ ਤਾਈਂ ਸਹੀ ਨਹੀਂ ਹੈ, ਤਾਂ ਜੇ ਪਾਸਟਰ ਨਰੂਲਾ ਜੀ ਦੇ ਵਿੱਚ ਇੰਨਾ ਚਮਤਕਾਰ ਆਇਆ ਤਾਂ ਉੱਥੇ ਜਾਣ, ਉਹਨਾਂ ਨੂੰ ਸਹੀ ਕਰ ਦੇਣ।
ਤੇ ਜੇ ਹੱਥ ਲਾ ਕੇ ਠੀਕ ਕਰਦੇ ਆ ਤੇ ਪੋਪ ਠੀਕ ਕਿਉਂ ਨਹੀਂ ਕੀਤਾ ਆਪਣਾ ਅਜੇ ਤੱਕ? ਉਹ ਤੇ ਵੀਲ ਚੇਅਰ ਤੇ, ਉਹ ਤੋਂ ਪਹਿਲਾਂ ਸੀ, ਉਹ ਵੀ ਤੇ ਬਿਮਾਰੀ ਨਾਲ ਮਰੇ ਨਾ।
ਇਸ ਦੁਨੀਆ ਦੇ ਵਿੱਚ ਡਾਕਟਰ ਨੇ ਆਪਣਾ ਕੰਮ ਕਰਨਾ, ਮੈਡੀਕਲ ਸਾਇੰਸ ਨੇ ਆਪਣਾ ਕਰ- ਕ- ਕੰਮ ਕਰਨਾ। ਜਿਹੜੀਆਂ ਅ, ਜਿਹੜੀਆਂ ਰੱਬ ਦੀਆਂ ਜਿਹੜੀਆਂ ਰਿਲੀਜੀਅਸ ਚੀਜ਼ਾਂ ਨੇ, ਜਿਹੜੀਆਂ ਸਾਡੀਆਂ ਧਾਰਮਿਕ ਚੀਜ਼ਾਂ ਨੇ, ਅ, ਜਿਹੜੀਆਂ ਤੁਹਾਨੂੰ ਪਰਮੇਸ਼ਵਰ ਦੇ ਨਾਲ ਜੋੜਦੀਆਂ, ਉਹਨਾਂ ਦਾ ਇੱਕ ਆ ਕੰਮ ਕਰਨ ਦਾ ਆਪਣਾ ਸਿਸਟਮ ਹੈ, ਆਪਣਾ ਤਰੀਕਾ ਹੈ। ਇੱਕ ਆਮ ਜਿਹਾ ਇਨਸਾਨ ਹੈ ਕੋਈ, ਅਸੀਂ ਇਹਨੂੰ ਜ਼ਿਆਦਾ ਵੇਟੇਜ ਨਹੀਂ ਦਿੰਦੇ ਕਿਉਂਕਿ ਇਹ ਤੇ ਵਿਚਾਰਾ ਉੱਥੇ ਟਰੱਕ ਡਰਾਈਵਰ ਆ। ਇਹਨੂੰ ਲੱਗਾ ਕਿ ਸ਼ਾਇਦ ਮੇਰੀ ਟਰੱਕ ਡਰਾਈਵਰੀ ਉੱਥੇ ਕਰ ਕੁਰ ਕੇ ਮੈਨੂੰ ਓਨੇ ਪੈਸੇ ਨਹੀਂ ਬਣਦੇ ਤੇ ਇੱਥੇ ਮੈਨੂੰ ਜਿਹੜੇ ਆ ਦੇਸ਼ਾਂ ਵਿਦੇਸ਼ਾਂ ਤੋਂ ਡਾਲਰ ਦੀਆਂ ਬੋਰੀਆਂ ਭਰ ਭਰ ਕੇ ਮਿਲ ਜਾਣਗੇ ਤੇ ਮੈਂ ਕਾਲਾ ਧਨ ਸਵਿਸ ਬੈਂਕ 'ਚ ਜਮ੍ਹਾਂ ਕਰਾ ਦੂੰਗਾ ਤੇ ਮੇਰੀਆਂ ਜਿਹੜੀਆਂ ਪੁਸ਼ਤਾਂ ਤਰ ਜਾਣਗੀਆਂ। ਜਿਵੇਂ ਅੰਮ੍ਰਿਤਪਾਲ ਨੂੰ ਮਰਸੀਡੀਜ਼ ਬੈਂਜ਼ ਗੱਡੀਆਂ ਤੱਕ ਮਿਲ ਗਈਆਂ ਸੀਗੀਆਂ, ਜਿਹੜੀਆਂ ਹਾਈ ਫਾਈ ਹਾਈ ਐਂਡ ਗੱਡੀਆਂ ਤੱਕ ਮਿਲ ਗਈਆਂ, ਕਰੋੜਾਂ ਅਰਬਾਂ ਰੁਪਏ ਜਿਹੜੇ ਉਹਦੇ ਦੋ ਨੰਬਰ ਦੇ ਹਵਾਲਾ ਦੀ ਰਕਮ ਜਿਹੜੀ ਸੀ ਉਹ ਦੇਖੋ ਉਹਦੇ ਦੋ ਅ, ਸੱਜੇ ਖੱਬੇ ਉਹ ਖਾਤਿਆਂ 'ਚ ਆ ਗਏ। ਇਹਨੂੰ ਵੀ ਲੱਗਾ ਕਿ ਸ਼ਾਇਦ ਮੈਂ ਵੀ ਜਿਹੜਾ ਆ ਉਸ ਰੁਤਬੇ ਤੱਕ ਪਹੁੰਚ ਜਾਊਂਗਾ।
ਵੀ ਇੱਥੇ ਹੋ, ਅਸੀਂ ਵੀ ਇੱਥੇ ਆ। ਜਿੱਦਣ ਇਹ ਸਤਾਈ ਤਰੀਕ ਨੂੰ ਲਗਾਊਗਾ, ਉਦੋਂ ਤੁਸੀਂ ਦੇਖਿਓ ਕਿ ਚੰਦ ਬੰਦੇ ਵੀ ਇਹਨਾਂ ਦੇ ਨਾਲ ਹੋਣੇ ਨਹੀਂ। ਇਹ ਤੇ ਸਾਰੇ ਵਿਹਲੜ ਹੈਗੇ ਆ, ਘਰੋਂ ਬਾਹਰੋਂ ਕੱਢੇ ਨੇ, ਨਸ਼ੇ ਕਰਦੇ ਨੇ, ਭੰਗ ਪੀ ਕੇ ਰਗੜਾ ਲਾ ਕੇ ਇਸ ਤਰੀਕੇ ਦੇ ਕੰਮ ਕਰਦੇ ਨੇ। ਤੇ ਉਹੀ ਦੱਸ ਰਿਹਾ ਵੀ ਪੈਸੇ ਦੇਣੇ ਕਿੱਥੋਂ ਆ? ਸਾਡਾ ਤੇ ਭਾਈਚਾਰਾ ਆਲਰੇਡੀ ਮੈਂ ਦੱਸਦਾ ਕਿ ਗਰੀਬ ਭਾਈਚਾਰਾ ਆ, ਅਸੀਂ ਤੇ ਲੈਨੇ ਆ।
ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਗੁਰਪ੍ਰੀਤ ਸਿੰਘ, ਕੈਲੀਫੋਰਨੀਆ ਤੇ ਮਸੀਹ ਭਾਈਚਾਰੇ ਦੇ ਵਿੱਚ ਵਿਵਾਦ ਵੱਧਦਾ ਜਾ ਰਿਹਾ ਹੈ। ਮਸੀਹ ਭਾਈਚਾਰੇ ਨਾਲ ਸੰਬੰਧਿਤ ਜੌਨ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜੌਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅਸਲੀਅਤ 'ਚ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਤੌਰ ਤੇ ਅਸਲੀਅਤ ਚੈਨਲ ਵਾਲੇ, ਔਰ ਵਿਸ਼ੇਸ਼ ਤੌਰ ਤੇ ਕਿਉਂਕਿ ਮੀਡੀਆ ਜਿਹੜਾ ਆ ਕਿਸੇ ਵੀ ਸਮਾਜ ਦੀ ਸੱਚਾਈ ਨੂੰ ਪੇਸ਼ ਕਰਨ ਵਾਸਤੇ ਇੱਕ ਬੜਾ ਵੱਡਾ ਸਤੰਭ ਹੁੰਦਾ ਆ, ਇਸ ਕਰਕੇ ਤੁਹਾਡੇ ਸਾਰੇ ਮੀਡੀਆ ਕਰਮਿਆਂ ਦੀ ਬਹੁਤ ਬਹੁਤ ਧੰਨਵਾਦ।
ਜੌਨ ਜੀ, ਇਹ ਜਿਹੜਾ ਰੌਲਾ ਸੀ, ਮਸਲਾ ਬਣਦਾ ਜਾ ਰਿਹਾ ਹੈ, ਕਿਵੇਂ ਠੱਲ ਪਏਗੀ ਇਸ ਮਸਲੇ ਨੂੰ? ਆਏ ਦਿਨ ਹੀ ਬਿਆਨ ਆਉਂਦੇ ਨੇ, ਉਧਰੋਂ ਬਿਆਨ ਆ ਰਹੇ ਨੇ, ਤੁਹਾਡੇ ਵੱਲੋਂ ਬਿਆਨ ਆ ਰਹੇ ਨੇ, ਪਰਚੇ ਵੀ ਦਰਜ ਹੋ ਰਹੇ ਨੇ, ਕਿਵੇਂ ਠੱਲ ਪਏਗੀ ਇਸ?
ਦੇਖੋ, ਵਿਸ਼ਾ ਇਹ ਨਹੀਂ ਆ ਕਿ ਉਧਰੋਂ ਵੀ ਬਿਆਨ ਆ ਰਹੇ ਜਾਂ ਸਾਡੇ ਵੱਲੋਂ ਵੀ ਬਿਆਨ ਆ ਰਿਹਾ। ਵਿਸ਼ਾ ਇਹ ਆ ਕਿ ਕੌਣ ਇੱਕ ਜਿਹੜਾ ਆ ਨਵਾਂ ਹੀ ਪ੍ਰੋਡਕਟ ਜਿਹੜਾ ਲਾਂਚ ਹੋਇਆ ਤਾਜ਼ਾ ਤਾਜ਼ਾ ਹੀ, ਕੌਣ ਜਿਹੜਾ ਆ ਪੈਸੇ ਦਾ ਲਾਲਚੀ ਹੋ ਕੇ ਸਾਡੇ ਪਿਆਰੇ ਪੰਜਾਬ ਨੂੰ, ਸਾਡੇ ਪਿਆਰੇ ਭਾਰਤ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਔਰ ਸਾਡੀ ਇੰਨੀ ਸਾਡੇ ਦਾਦਿਆਂ ਤੋਂ, ਪੜਦਾਦਿਆਂ ਤੋਂ, ਸਾਡੀ ਅਗਲੀ ਜਨਰੇਸ਼ਨ ਤੋਂ, ਪ੍ਰੈਜ਼ੈਂਟ ਜਨਰੇਸ਼ਨ ਤੋਂ ਔਰ ਜਿਹੜੀ ਸਾਡੇ ਤੋਂ ਅਗਲੀ ਜਨਰੇਸ਼ਨ ਹੈ, ਸਾਰਿਆਂ ਦਾ ਪਿਆਰ ਜਿਹੜਾ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਦਾ ਇੱਕ ਬਹੁਤ ਵਧੀਆ ਤਰੀਕੇ ਦਾ ਪਿਆਰ ਆ। ਇਹੋ ਜਿਹੇ ਚੰਦ ਜਿਹੜੇ ਆ, ਚੰਦ ਸਿੱਕਿਆਂ ਦੇ ਬਦਲੇ ਮੈਂ ਤੇ ਕਹੂੰਗਾ ਚੰਦ ਇੱਕ ਭੀਖ ਮੰਗਣ ਵਾਲੇ ਲੋਕ, ਮੈਂ ਇਸ ਤੇ ਕਹੂੰਗਾ ਕਿ ਇਹ ਪੈਸਿਆਂ ਦੇ ਲਾਲਚੀ ਹੋ ਕੇ ਤੇ ਇਹ ਇਸ ਤਰੀਕੇ ਦੇ ਜਿਹੜਾ ਗੰਦਾ ਤੇ ਕੁੜੱਤਣ ਵਾਲਾ ਪ੍ਰਚਾਰ ਕਰਦੇ ਨੇ, ਮੈਂ ਸਮਝਦਾ ਕਿ ਇਹ ਨਿੰਦਣਯੋਗ ਹੈ। ਔਰ ਦੂਜੀ ਗੱਲ ਮੈਂ ਤੁਹਾਡੇ ਮਾਧਿਅਮ ਤੋਂ ਇਹ ਵੀ ਦੱਸਣਾ ਚਾਹੁੰਦਾ ਕਿ ਗੁਰਪ੍ਰੀਤ ਜਿਹੜਾ ਉਦਾਸੀ ਆਇਆ ਤੇ ਬੜੀ ਖੁਸ਼ੀ ਨਾਲ ਆ, ਲੇਕਿਨ ਇਹ ਜੇਲ੍ਹ ਦੇ ਅੰਦਰ ਉਦਾਸ ਹੋ ਕੇ ਹੀ ਜਾਊਗਾ, ਕਿਉਂਕਿ ਇੱਕ ਪਾਸੇ ਇੱਕ ਆਮ ਜਿਹਾ ਨਾਰਮਲ ਜਿਹਾ ਇਹ ਵਿਅਕਤੀ ਆ, ਟਰੱਕ ਡਰਾਈਵਰ ਆ ਇੱਥੇ ਯੂਕੇ 'ਚ, ਕੋਈ ਬਹੁਤ ਵੱਡਾ ਉਹ ਇਹਦਾ ਕੋਈ ਤਾਮਜਾਮ ਨਹੀਂ ਹੈ। ਔਰ ਦੂਸਰੇ ਪਾਸੇ ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਚਾਹੇ ਉਹ ਸਾਡੇ ਕੈਥਲਿਕ ਫਾਦਰ ਸਾਹਿਬਾਨਾਂ ਦੀਆਂ ਸੰਸਥਾਵਾਂ ਹੋਣ ਧਾਰਮਿਕ, ਚਾਹੇ ਸਿੱਖਿਆ ਦੇ ਅਦਾਰੇ ਹੋਣ, ਚਾਹੇ ਜਿਹੜੀਆਂ ਸਿਹਤ ਸਹੂਲਤਾਂ ਦੇ ਅਦਾਰੇ ਹੋਣ, ਚਾਹੇ ਵੱਡੇ ਵੱਡੀਆਂ ਜਿਹੜੀਆਂ ਸਾਡੀਆਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂਆਂ ਵਾਲੀਆਂ ਜਿਹੜੀਆਂ ਚਰਚ ਮਿਨਿਸਟਰੀਜ਼ ਹੋਣ। ਮੇਰੀ ਮੁਰਾਦ Ankur Narula ਚਰਚ ਤੋਂ ਹੈ, ਖੋਜੇਵਾਲ ਚਰਚ ਤੋਂ ਹੈ, ਸੁਖਪਾਲ ਰਾਣਾ ਚਰਚ ਤੋਂ ਹੈ। ਇਹ ਬਹੁਤ ਵੱਡੀਆਂ ਵੱਡੀਆਂ ਸਿਰਮੌਰ ਸੰਸਥਾਵਾਂ ਨੇ ਜਿੱਥਾਂ ਲੱਖਾਂ ਲੋਕ ਆ ਕੇ ਆਪਣੇ ਪਾਪਾਂ ਤੋਂ ਤੌਬਾ ਕਰਦੇ ਨੇ ਔਰ ਨਸ਼ਿਆਂ ਤੋਂ ਬਚਣ ਲਈ ਸਿੱਖਿਆ ਦਿੱਤੀ ਜਾਂਦੀ ਹੈ, ਸਮਾਜ ਦੇ ਅੰਦਰ ਜਿਹੜੀ ਆ ਏਕਤਾ ਦਾ ਸੰਦੇਸ਼ ਦਿੱਤਾ ਜਾਂਦਾ। ਔਰ ਸਾਡੀ ਜਿਹੜੀ ਪਵਿੱਤਰ ਬਾਈਬਲ ਹੈ, ਜਿਹੜਾ ਪਵਿੱਤਰ ਗ੍ਰੰਥ ਹੈ, ਉਹਦੇ ਵਿੱਚ ਜਿਹੜਾ ਕੁੱਟ-ਕੁੱਟ ਕੇ ਜਿਹੜਾ ਪਿਆਰ ਦਾ ਸ਼ਬਦ, ਹਜ਼ਾਰਾਂ ਵਾਰੀ ਪਿਆਰ ਦਾ ਸ਼ਬਦ ਜਿਹੜਾ ਆ ਉਹਦੇ ਵਿੱਚ ਉਚਾਰਿਆ ਗਿਆ ਆ, ਕਿਉਂਕਿ ਉਹਦੇ ਵਿੱਚ ਸ਼ਬਦ ਲਿਖਿਆ ਗਿਆ ਕਿ ਜੇ ਬੇਸ਼ੱਕ ਤੂੰ ਬਹੁਤ ਤਗੜੀ ਚੀਜ਼ ਵੀ ਹੋਵੇਂ, ਜੇ ਤੇਰੇ ਅੰਦਰ ਪਿਆਰ ਨਹੀਂ ਆ ਤੇ ਫਿਰ ਤੂੰ ਇੱਕ ਪਿੱਤਲ ਦੇ ਵਾਂਗੂ ਜਿਹੜਾ ਛਣਕਦਾ ਹੋਇਆ ਛੈਣਾ ਆ। ਇਸ ਕਰਕੇ ਸਾਡੀ ਤੇ ਗ੍ਰੰਥ ਔਰ ਸਾਡੀ ਬਚਪਨ ਤੋਂ ਸਿੱਖਿਆ ਹੀ ਸਾਨੂੰ ਪਿਆਰ ਦੀ ਮਿਲਦੀ ਹੈ। ਤੁਸੀਂ ਕਦੀ ਵੀ ਨਹੀਂ ਦੇਖਿਆ ਹੋਊਗਾ ਕਿ ਮਸੀਹ ਭਾਈਚਾਰੇ ਨੇ ਕਿਸੇ ਹੋਰ ਧਰਮ ਦੇ ਖਿਲਾਫ ਜਾਂ ਕਿਸੇ ਹੋਰ ਭਾਈਚਾਰੇ ਦੇ ਖਿਲਾਫ ਕਦੀ ਕੋਈ ਮਾੜੀ ਭੱਦੀ ਸ਼ਬਦਾਵਲੀ ਵਰਤੀ ਹੋਵੇ, ਜਾਂ ਕਿਸੇ ਭਾਈਚਾਰੇ ਦੇ ਅੰਦਰ ਕੋਈ ਜ਼ਹਿਰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਕਦੇ ਅਸੀਂ ਕਿਸੇ ਨੂੰ ਕਦੀ ਮਿਸਗਾਈਡ ਕੀਤਾ ਹੋਵੇ, ਜਾਂ ਕਿਸੇ ਦੀ ਸ਼ਰਧਾ ਨੂੰ ਠੇਸ ਪਹੁੰਚਾਈ ਹੋਵੇ। ਤੁਸੀਂ ਕਦੀ ਵੀ ਇੱਦਾਂ ਦੀ ਤੁਹਾਨੂੰ ਉਦਾਹਰਣ ਵੇਖਣ ਲਈ ਨਹੀਂ ਮਿਲੀ ਹੋਵੇ।
ਕਿਉਂ ਜੀ, ਉਹ ਵੀ ਕਹਿੰਦੇ ਨੇ ਜੀ ਸਾਡੀ ਲੜਾਈ ਮਸੀਹ ਭਾਈਚਾਰੇ ਨਾਲ ਨਹੀਂ ਹੈ, ਸਿਰਫ ਔਰ ਸਿਰਫ ਜਿਹੜੇ ਪਾਸਟਰ Ankur Narula ਜੀ ਨੇ, ਜਿਹੜੇ ਫਾਇਰ ਫਾਇਰ ਬੋਲਦੇ ਨੇ, ਭੂਤ ਪ੍ਰੇਤ ਦੌੜਾਉਂਦੇ ਨੇ, ਬੁਰੀ ਆਤਮਾ ਦੌੜਾਉਣ ਦਾ ਦੇ ਜਿਹੜੇ ਪਖੰਡਵਾਦ ਚੜਦੇ ਨੇ, ਉਸ ਨਾਲ ਲੜਾਈ ਹੈ। ਮਸੀਹ ਭਾਈਚਾਰੇ ਨਾਲ ਸਾਡੀ ਲੜਾਈ ਨਹੀਂ ਹੈ।
ਦੇਖੋ, ਇਹ ਸਾਰੀਆਂ ਇਹਨਾਂ ਲੋਕਾਂ ਵੱਲੋਂ ਮਨ ਘੜੰਤ ਚੀਜ਼ਾਂ ਜਿਹੜੀਆਂ ਫਰੇਮ ਕੀਤੀਆਂ ਗਈਆਂ ਨੇ। ਇਹ ਦੋ ਸ਼ਬਦ ਤੇ ਅਕਸਰ ਸਾਡੇ ਉੱਪਰ ਬਹੁਤ ਸ਼ਰਾਰਤੀ ਲੋਕਾਂ ਵੱਲੋਂ ਥੋਪੇ ਜਾਂਦੇ ਨੇ ਕਿ ਇੱਕ ਜਿਹੜਾ ਅਸੀਂ ਇਸ ਤਰੀਕੇ ਦਾ ਪਖੰਡਵਾਦ ਕਰਦੇ ਹਾਂ ਔਰ ਦੂਸਰਾ ਜਿਹੜਾ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਹਾਂ। ਔਰ ਇਹਨਾਂ ਦੋ ਦੋਨਾਂ ਚੀਜ਼ਾਂ ਨੂੰ ਮੈਂ ਤੁਹਾਡੇ ਸਾਹਮਣੇ ਇਸ ਚੀਜ਼ ਦੀ ਕਲੈਰੀਫਿਕੇਸ਼ਨ ਜ਼ਰੂਰ ਦਊਂਗਾ ਕਿ ਜਿਹੜਾ ਪਖੰਡਵਾਦ ਦਾ ਸ਼ਬਦ ਹੈ, ਦੇਖੋ ਜਿਹੜੇ ਚਮਤਕਾਰ ਹੈ ਉਹ ਹਰੇਕ ਧਰਮ ਦੇ ਅੰਦਰ ਪਾਏ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਵੀ ਅੰਦਰ ਜਿਹੜੇ ਆ ਜਿਹੜਾ ਆ ਚਮਤਕਾਰਾਂ ਦਾ ਜ਼ਿਕਰ ਅਕਸਰ ਆਉਂਦਾ ਆ, ਔਰ ਗੀਤਾ ਦੇ ਅੰਦਰ, ਬਾਈਬਲ ਦੇ ਅੰਦਰ, ਕੁਰਾਨ ਦੇ ਅੰਦਰ, ਹਰੇਕ ਜਿਹੜੀ ਆ ਗ੍ਰੰਥ ਹੈ ਉਹਦੇ ਅੰਦਰ ਜਿਹੜਾ ਆ ਇਹਨਾਂ ਚਮਤਕਾਰਾਂ ਦਾ ਜ਼ਿਕਰ ਆਉਂਦਾ ਆ। ਤੇ ਤੁਸੀਂ ਇਹ ਕਦੀ ਵੀ ਨਹੀਂ ਦੇਖਿਆ ਹੋਊਗਾ ਕਿ ਕਿਸੇ ਪਾਸਟਰ ਨੇ ਕਿਹਾ ਹੋਵੇ ਕਿ ਮੈਂ ਤੈਨੂੰ ਚੰਗਾ ਕੀਤਾ। ਉਹਨੇ ਕਿਹਾ ਕਿ ਮੈਂ ਸਿਰਫ ਇੱਕ ਪ੍ਰਭੂ ਦਾ ਦਾਸ ਹਾਂ, ਮੇਰੀ ਇਹ ਇੰਨੀ ਡਿਊਟੀ ਹੈ ਕਿ ਮੈਂ ਤੁਹਾਡੇ ਵਾਸਤੇ ਪ੍ਰੇਅਰ ਕਰਨੀ ਹੈ, ਪ੍ਰਾਰਥਨਾ ਕਰਨੀ ਹੈ, ਅਰਦਾਸ ਕਰਨੀ ਹੈ। ਵਿਸ਼ਵਾਸ ਤੁਸੀਂ ਕਰਨਾ ਹੈ, ਚੰਗਾ ਉਸ ਪਰਮੇਸ਼ਵਰ ਨੇ ਕਰਨਾ ਹੈ। ਜਿਹੜਾ ਪ੍ਰਚਾਰਕ ਆ, ਚਾਹੇ ਉਹ Ankur Narula ਜੀ ਹੋਣ, ਚਾਹੇ ਸੁਖਪਾਲ ਲਾਣਾ ਜੀ ਹੋਣ, ਚਾਹੇ ਉਹ ਬਜਿੰਦਰ ਜੀ ਹੋਣ, ਚਾਹੇ ਉਹ ਸਾਡੇ ਖੋਜੇਵਾਲ ਸਾਹਿਬ ਹੋਣ, ਕਦੀ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕੀਤਾ। ਉਹਨੇ ਕਿਹਾ ਚੰਗਾ ਉਸ ਪਰਮੇਸ਼ਵਰ ਨੇ ਕਰਨਾ, ਵਿਸ਼ਵਾਸ ਤੁਸੀਂ ਕਰਨਾ ਆ। ਜਿਹੜੇ ਪਾਸਟਰ ਸਾਹਿਬਾਨ ਨੇ ਉਹ ਸਿਰਫ ਇੱਕ ਜ਼ਰੀਆ ਆ ਪ੍ਰੇਅਰ ਕਰਨ ਦਾ, ਅਰਦਾਸ ਕਰਨ ਦਾ।
ਵੀ ਇਹ ਵੀ ਆਂਦੇ ਨੇ ਕਿ ਪਰਮੇਸ਼ਵਰ ਦੇ ਪੁੱਤਰ ਨੇ ਸਾਰੇ ਅਸੀਂ, ਪਰ ਪਰਮੇਸ਼ਵਰ ਜੀਸਸ ਜੀ ਨੂੰ ਮੰਨਦੇ ਆ, ਨਾ ਕਿ ਇਸ ਚੀਜ਼ ਨੂੰ ਮੰਨਿਆ ਜਾਂਦਾ ਕਿ ਭੂਤ ਪ੍ਰੇਤ ਦੂਰ ਹੁੰਦੇ ਨੇ ਹੱਥ ਲਾਉਣ ਜਾਂ ਵੱਡੀਆਂ ਵੱਡੀਆਂ ਬਿਮਾਰੀਆਂ ਸਹੀ ਹੋ ਜਾਂਦੀਆਂ ਨੇ। ਇਹ ਪਰਮਾ- ਪਰਮੇਸ਼ਵਰ ਦੇ ਹੱਥ ਹੋਇਆ, ਹੱਥ ਲਾਉਣ ਨਾਲ ਬੰਦਾ ਸਹੀ ਹੁੰਦਾ ਤਾਂ ਆਂਦੇ ਜੀ ਬਹੁਤ ਸਾਰੇ ਮੁਰਦੇ ਨੇ ਜਿਨ੍ਹਾਂ ਨੂੰ ਸਹੀ ਕੀਤਾ ਜਾਵੇ ਜਾਂ ਫਿਰ ਬਿਮਾਰ ਨਹੀਂ ਹੋਏਗਾ ਕੋਈ।
ਦੇਖੋ, ਮੈਂ ਤੇ ਆਪਣੇ ਬਚਪਨ ਦੀ ਤੁਹਾਨੂੰ ਇੱਕ ਉਦਾਹਰਨ ਜ਼ਰੂਰ ਦਊਂਗਾ ਕਿ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜਦੋਂ ਕੋਈ ਕਿਸੇ ਨੂੰ ਉਹ ਕਹਿੰਦੇ ਸੀ ਕਿ ਇਹਨੂੰ ਭੂਤ ਚੰਬੜ ਗਏ, ਇਹ ਚੰਬੜ ਗਏ, ਤੇ ਉਹ ਡੋਲੀਆਂ ਖਿਡਾਉਂਦੇ ਸੀ, ਇੱਕ ਘੜਾ ਲੈ ਕੇ ਉਹਨੂੰ ਵਜਾਉਂਦੇ ਸੀ, ਤੇ ਉਹ ਜਿਹੜੀ ਆ ਕੋਈ ਜਿਹਦੇ ਅੰਦਰ ਵੀ ਕਹਿੰਦੇ ਸੀ ਕਿ ਕੋਈ ਗਲਤ ਆਤਮਾ ਆ, ਉਹ ਖੇਡਦਾ ਸੀਗਾ, ਤੇ ਉਹ ਥੋੜ੍ਹੀ ਦੇਰ ਬਾਅਦ ਜਦੋਂ ਡੋਲੀ ਖਿਡਾਉਂਦੇ ਸੀ ਤੇ ਉਹ ਚੰਗਾ ਹੋ ਜਾਂਦਾ ਸੀ। ਠੀਕ ਹੈ, ਇਹ ਤੇ ਇਹ ਪੁਰਾਣੀ ਮੈਂ ਆਪਣੇ ਬਚਪਨ ਦੀ ਉਦਾਹਰਨ ਦੇ ਰਿਹਾ। ਤੇ ਉਹ ਸਰਵ ਸ਼ਕਤੀਮਾਨ ਪਰਮੇਸ਼ਵਰ, ਜਿਹੜੀ ਸੁਪਰ ਪਾਵਰ ਹੈ, ਸੁਪਰੀਮ ਪਾਵਰ ਹੈ, ਜਿਹਨੇ ਇਸ ਧਰਤੀ ਨੂੰ ਬਣਾਇਆ, ਜਿਹਨੇ ਇਨਸਾਨ ਨੂੰ ਬਣਾਇਆ, ਜਿਹਨੇ ਮਾਂ ਦੇ ਪੇਟ ਦੇ ਵਿੱਚੋਂ ਹੀ ਬੱਚੇ ਨੂੰ ਸਾਹ ਦਿੱਤੇ, ਉਹ ਜਿਹੜਾ ਮਾਂ ਦੇ ਪੇਟ 'ਚੋਂ ਬੱਚੇ ਨੂੰ ਸੰਭਾਲ ਸਕਦਾ ਆ, ਤੇ ਫਿਰ ਇਹ ਚਮਤਕਾਰ ਕਿਉਂ ਨਹੀਂ ਕਰ ਸਕਦਾ? ਉਹ ਐਚ ਆਈ ਵੀ ਏਡਸ ਨੂੰ ਕਿਉਂ ਠੀਕ ਨਹੀਂ ਕਰ ਸਕਦਾ? ਕਿਉਂ ਭੂਤਾਂ ਨੂੰ ਕਿਉਂ ਨਹੀਂ ਠੀਕ ਕਰ ਸਕਦਾ? ਇਹ ਤੇ ਤੁਸੀਂ ਹਜ਼ਾਰਾਂ ਤੁਸੀਂ ਖੁੱਲੀਆਂ ਅੱਖਾਂ ਦੇ ਨਾਲ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਚਮਤਕਾਰ ਹੁੰਦੇ ਆ ਔਰ ਰੋਗੀ ਚੰਗੇ ਹੁੰਦੇ ਆ, ਭੂਤਾਂ ਦੇ ਜਕੜੇ ਆਜ਼ਾਦ ਹੁੰਦੇ ਆ, ਕਿਉਂਕਿ ਚੰਗਾ ਪਰਮੇਸ਼ਵਰ ਨੇ ਕਰਨਾ ਆ, ਵਿਸ਼ਵਾਸ ਜਿਹੜਾ ਬਿਮਾਰ ਨੇ ਕਰਨਾ ਆ, ਅਰਦਾਸ ਜਿਹੜੀ ਆ ਉਸ ਪਾਸਟਰ ਜੀ ਨੇ ਕਰਨੀ ਆ।
ਪਰ ਜੌਨ ਜੀ, ਉਹ ਤੁਹਾਡੀਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ, ਜਿੱਥੇ ਟ੍ਰੇਨਿੰਗ ਦਿੱਤੀ ਜਾਂਦਾ, ਹਵੇਲਾ ਹਵਾਲਾ ਦਿੱਤਾ ਜਾਂਦਾ ਨੇ, ਉਹਨਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਹੜੇ ਵੀ ਉੱਥੇ ਪਹੁੰਚਦੇ ਨੇ ਉਹ ਫਿਰ ਡਰਦੇ ਭੱਜਦੇ ਨੇ, ਉਹ ਉਹਦੇ ਬਾਰੇ ਸੱਚਾਈ ਕੀ ਹੈ?
ਉਹ ਦੇਖੋ, ਸੋਸ਼ਲ ਮੀਡੀਆ ਤੇ ਅਕਸਰ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਚੀਜ਼ਾਂ ਫੇਕ ਜਿਹੜੀਆਂ ਉਹਨਾਂ ਨੂੰ ਬਣਾ ਕੇ ਮੈਨੂਪਲੇਟ ਕਰਕੇ ਜਿਹੜਾ ਪੇਸ਼ ਕੀਤਾ ਜਾਂਦਾ। ਸੋਸ਼ਲ ਮੀਡੀਆ ਤੇ ਤੇ ਬਹੁਤ ਸਾਰਾ ਜਿਹੜਾ ਝੂਠ ਸੱਚ ਵੀ ਜਿਹੜਾ ਜਿਹੜਾ ਕੁਪ੍ਰਚਾਰ ਜਿਹੜਾ ਪ੍ਰਚਾਰ ਕੁੱਟਿਆ ਜਾਂਦਾ। ਉਹ ਇਸ ਤਰ੍ਹਾਂ ਸੀਗਾ ਕਿ ਕ੍ਰਿਸਮਸ ਦਾ ਦਿਹਾੜਾ ਸੀ, ਉਸ ਤੋਂ ਪਹਿਲੇ ਜਿੱਦਾਂ ਆਪਾਂ ਦੇਖੋ ਗੁਰਪੁਰਬ ਆਉਂਦੇ ਨੇ, ਝਾਕੀਆਂ ਕੱਢੀਆਂ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਝਾਕੀਆਂ ਕੱਢੀ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆ ਉਹਦੇ ਸਿੱਖਿਆ ਦਿੱਤੀ ਜਾਂਦੀ ਹੈ, ਸ਼ੋਭਾ ਯਾਤਰਾ ਕੱਢੀ ਜਾਂਦੀ ਆ ਔਰ ਉਹ ਇਤਿਹਾਸ ਨੂੰ ਪੇਸ਼ ਕੀਤਾ ਜਾਂਦਾ ਜਿਹੜਾ ਸਿੱਖੀ ਦੇ ਨਾਲ ਲੱਗਾ ਹੋਇਆ। ਜਿਹੜਾ ਹਿੰਦੂ ਵੀਰਾਂ ਦਾ ਕੋਈ ਤਿਉਹਾਰ ਆਉਂਦਾ, ਸਾਡੇ ਵਾਲਮੀਕ ਭਾਈਚਾਰੇ ਦਾ ਹੁੰਦਾ, ਉਹ ਇੱਕ ਸ਼ੋਭਾ ਯਾਤਰਾਵਾਂ ਕੱਢੀਆਂ ਜਾਂਦੀਆਂ ਨੇ ਔਰ ਇਤਿਹਾਸ ਨੂੰ ਜਿਹੜਾ ਪੇਸ਼ ਕਰਨ ਵਾਸਤੇ ਉਹ ਚੀਜ਼ਾਂ ਨੂੰ ਅੱਗੇ ਲੈ ਕੇ ਆਇਆ ਜਾਂਦਾ। ਸੋ ਉਸੇ ਚੀਜ਼ ਦੀ ਟ੍ਰੇਨਿੰਗ ਜਿਹੜੀ ਹੈ ਕ੍ਰਿਸਮਸ ਦੇ ਦਿਹਾੜੇ ਦੀ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਜਾ ਰਹੀ ਸੀ ਕਿ ਤੁਸੀਂ ਕਿਵੇਂ ਆਪਣਾ ਇਤਿਹਾਸ ਲੋਕਾਂ ਤੱਕ ਜਾ ਕੇ ਪੇਸ਼ ਕਰਨਾ ਆ। ਉਸ ਚੀਜ਼ ਨੂੰ ਕਿਸੇ ਨੇ ਜਿਹੜਾ ਗਲਤ ਚੀਜ਼ ਦੇ ਨਾਲ ਥੱਲੇ ਆਪਣੀ ਗਲਤ ਸ਼ਬਦਾਵਲੀ ਪਾ ਕੇ ਉਸ ਚੀਜ਼ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ।
ਯਾਨੀ ਇਹ ਤਾਂ ਉੱਪਰ ਵਾਲੇ ਦੇ ਹੱਥ ਹੈ, ਜੋ ਵੀ ਹੈ ਆਈ ਚਲਾਈ ਹੁੰਦੀ ਹੈ, ਚਾਹੇ ਬੁਰੀ ਆਤਮਾ ਹੈ, ਚਾਹੇ ਬਿਮਾਰੀਆਂ ਨੇ। ਤੁਸੀਂ ਮੰਨਦੇ ਇਸ ਚੀਜ਼ ਨੂੰ ਜੇ ਹੱਥ ਲਾਉਣ ਨਾਲ ਸਹੀ ਹੋ ਜਾਂਦਾ ਬੰਦਾ?
ਦੇਖੋ, ਜਿਹੜਾ ਉੱਪਰ ਵਾਲਾ ਤੁਸੀਂ ਕਹਿ ਰਹੇ ਹੋ ਕਿ ਉੱਪਰ ਵਾਲੇ ਦੇ ਹੱਥ ਹੈ ਜਾਂ ਉਸ ਪਰਮੇਸ਼ਵਰ ਦੀ ਗੱਲ ਕਰ ਰਹੇ ਹੋ ਉਹਦੇ ਹੱਥ 'ਚ ਹੈ, ਮੈਂ ਤੁਹਾਨੂੰ ਉਹੀ ਕਿਹਾ ਕਿ ਰੱਬ ਨੇ ਥੱਲੇ ਆ ਕੇ ਆਪ ਨਹੀਂ ਕਿਸੇ ਨੂੰ ਚੰਗਾ ਕਰਨਾ। ਉਹਨੇ ਜਿਹੜੇ ਸੰਤ ਨੇ, ਜਿਹੜੇ ਠਹਿਰਾਏ ਹੋਏ ਜਿਹੜੇ ਸੰਤ ਨੇ, ਜਿਹੜੇ ਪ੍ਰਭੂ ਦੇ ਲੋਕ ਨੇ, ਜਿਹੜਿਆਂ ਨੇ ਭਗਤੀ ਕੀਤੀ ਹੈ, ਜਿਹੜੇ ਰਾਤ ਰਾਤ ਕਈ ਹਫ਼ਤੇ ਜਿਹੜੇ ਆ ਗੋਡਿਆਂ ਦੇ ਭਾਰ ਬੈਠ ਕੇ, ਘੁੱਟਨਿਆਂ ਦੇ ਬਲ ਬੈਠ ਕੇ ਪ੍ਰੇਅਰ ਕਰਦੇ ਨੇ, ਉਸ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਦੇ ਨੇ, ਪਵਿੱਤਰ ਜੀਵਨ ਨੂੰ ਬਤੀਤ ਕਰਦੇ ਨੇ, ਅੱਛਾ ਪ੍ਰਭੂ ਤੋਂ ਵਰਦਾਨ ਲੈਂਦੇ ਨੇ। ਤੇ ਮੈਂ ਫਿਰ ਗੱਲ ਉਹੀ ਕਹਿ ਰਿਹਾ ਕਿ ਰੱਬ ਨੇ ਥੱਲੇ ਆ ਕੇ ਆਪ ਕੁਛ ਨਹੀਂ ਕਰਨਾ, ਉਹਨੇ ਬੰਦਿਆਂ ਦੇ ਜ਼ਰੀਏ ਹੀ ਆਪਣੇ ਜਿਹੜੇ ਠਹਿਰਾਏ ਹੋਏ ਜਿਹੜੇ ਪਵਿੱਤਰ ਲੋਕਾਂ ਦੇ ਰਾਹੀਂ ਹੀ ਕੰਮ ਕਰਨਾ ਹੈ। ਸੋ ਇਹ ਸਾਰੇ ਪਵਿੱਤਰ ਸੰਤ ਨੇ, ਚਾਹੇ ਉਹ Ankur Narula ਜੀ ਹੋਣ, ਸੁਖਪਾਲ ਰਾਣਾ ਜੀ ਹੋਣ, ਸਾਹਿਬ ਖੋਜੇਵਾਲ ਸਾਹਿਬ ਹੋਣ, ਇਹ ਭਗਤੀ ਭਾਵਨਾ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ 'ਚ ਕਈ ਕਈ ਦਿਨ, ਕਈ ਕਈ ਹਫ਼ਤੇ ਭੁੱਖੇ ਬੈਠ ਕੇ ਉਸ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਦੇ ਨੇ। ਤੇ ਫਿਰ ਪ੍ਰਭੂ ਨੇ ਉਹਨਾਂ ਨੂੰ ਇਹ ਇਖਤਿਆਰ ਦਿੱਤਾ ਹੁੰਦਾ ਆ ਕਿ ਤੁਸੀਂ ਮੇਰੇ ਨਾਂ ਦੇ ਵਿੱਚ ਜਿਹੜਾ ਰੋਗੀਆਂ ਨੂੰ ਚੰਗੇ ਕਰ ਸਕਦੇ ਹੋ।
ਇਹ ਪਾਸਟਰ ਚਰਚ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੁੰਦਾ, ਵੱਡੇ ਦਿਨ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਹੱਥ ਲਾਉਣ ਨਾਲ ਕੋਈ ਬੁਰੀ ਆਤਮਾ ਦੂਰ ਹੁੰਦੀ ਹੋਵੇ। ਸਿਰਫ ਪਾਸਟਰ ਨਰੂਲਾ ਜੀ ਤੇ ਹੀ ਕਿੰਤੂ ਪਰੰਤੂ ਕਿਉਂ ਹੋ ਰਿਹਾ?
ਨਹੀਂ, ਮੈਂ ਤੁਹਾਨੂੰ ਬੜੀਆਂ ਸਾਰੀਆਂ ਵਿਦੇਸ਼ ਦੀਆਂ ਵੀ ਉਦਾਹਰਨਾਂ ਦੇ ਸਕਦਾ ਹਾਂ। ਉਹਦੇ ਵਿੱਚੋਂ ਇੱਕ ਬਹੁਤ ਵੱਡੇ ਸਾਡੇ ਪ੍ਰਚਾਰਕ ਬੈਨੀ ਹਿੰਨ ਹੋਏ ਨੇ, ਜਿਨ੍ਹਾਂ ਦੇ ਨਾਲ ਲੱਖਾਂ ਨਹੀਂ ਕਰੋੜਾਂ ਦੀ ਭੀੜ ਚੱਲਦੀ ਸੀਗੀ। ਤੇ ਜਦੋਂ ਉਹ ਪਰਮੇਸ਼ਵਰ ਦੇ ਨਾਲ ਗੱਲ ਕਰਕੇ ਅਰਦਾਸ ਕਰਦੇ ਸੀ, ਜਦੋਂ ਲੋਕ ਵਿਸ਼ਵਾਸ ਕਰਦੇ ਸੀ ਤੇ ਪਰਮੇਸ਼ਵਰ ਉਹਨਾਂ ਨੂੰ ਵੀ ਚੰਗਾ ਕਰਦਾ ਸੀ। ਵਿਦੇਸ਼ ਦੀ ਧਰਤੀ ਦੇ ਉੱਪਰ ਵੀ ਲੱਖਾਂ ਕਰੋੜਾਂ ਦੀ ਜਿਹੜੀ ਆ ਸੰਗਤ ਉਹਨਾਂ ਨੂੰ ਫੋਲੋ ਕਰਦੀ ਸੀ ਔਰ ਹਜ਼ਾਰਾਂ ਲੱਖਾਂ ਲੋਕ ਚੰਗੇ ਵੀ ਹੁੰਦੇ ਸੀ ਵਿਦੇਸ਼ ਦੀ ਧਰਤੀ ਉੱਪਰ। ਔਰ ਬਾਕੀ ਰਹੀ ਤੁਸੀਂ ਜਿਹੜੀ ਜੋ ਗੱਲ ਕਹਿਣਾ ਚਾਹ ਰਹੇ ਹੋ ਕਿ ਮੇਨ ਲਾਈਨ ਚਰਚਿਜ਼ ਵਾਲੇ ਜਿਹੜੇ ਸਾਡੇ ਭਾਰਤ ਦੇ ਵਿੱਚ ਹੈ, ਉਹ ਇਸ ਤਰੀਕੇ ਦਾ ਨਹੀਂ ਕਰਦੇ। ਉਹਨਾਂ ਦਾ ਇੱਕ ਸਿਸਟਮ ਹੈ, ਉਹ ਉਹਨਾਂ ਨੇ ਇੱਕ ਐਜੂਕੇਸ਼ਨ ਨੂੰ ਆਧਾਰ ਬਣਾ ਕੇ ਉਸ ਤਰੀਕੇ ਦੀ ਸੇਵਾ ਜਿਹੜੀ ਹੈ, ਐਸੀ ਕੋਈ ਗੱਲ ਨਹੀਂ ਹੈ। ਦੇਖੋ, ਕਲਾਮ ਦੇ ਵਿੱਚ ਲਿਖਿਆ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਮੇਰਾ ਛੋਟੇ ਤੋਂ ਛੋਟਾ ਸੰਤ, ਚਾਹੇ ਉਹਨਾਂ ਦੀ ਕਲੀਸਿਆ ਦੇ ਵਿੱਚ ਸੌ ਲੋਕ ਹੋਣ, ਚਾਹੇ ਹਜ਼ਾਰ ਲੋਕ ਹੋਣ, ਉਹਨਾਂ ਨੂੰ ਵੀ ਪਰਮੇਸ਼ਵਰ ਨੇ ਵਰਦਾਨ ਦਿੱਤਾ। ਉਹਨਾਂ ਦੇ ਰਾਹੀਂ ਵੀ ਪਰਮੇਸ਼ਵਰ ਕੰਮ ਕਰਦਾ ਆ ਤੇ Ankur Narula ਜੀ ਰਾਹੀਂ ਵੀ ਪਰਮੇਸ਼ਵਰ ਕੰਮ ਕਰਦਾ ਆ। ਸੋ ਇਸ ਕਰਕੇ ਕੋਈ ਇਹ ਜ਼ਰੂਰੀ ਨਹੀਂ ਕਿ ਇਕੱਲੇ ਨਰੂਲਾ ਜੀ ਆ, ਹਜ਼ਾਰਾਂ ਜਿਹੜੇ ਸੰਤ ਐਸੇ ਨੇ ਜਿਹੜੇ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠ ਕੇ ਪ੍ਰਭੂ ਦੀ ਭਗਤੀ ਕਰਦੇ ਨੇ ਔਰ ਪਵਿੱਤਰ ਜੀਵਨ ਬਤੀਤ ਕਰਦੇ ਨੇ। ਉਹ ਹਜ਼ਾਰਾਂ ਹੀ ਸੰਤਾਂ ਨੂੰ ਇਹ ਵਰਦਾਨ ਮਿਲੇ ਨੇ ਕਿ ਤੁਸੀਂ ਰੋਗੀਆਂ ਦੇ ਉੱਪਰ ਹੱਥ ਰੱਖੋਗੇ ਔਰ ਉਹ ਚੰਗੇ ਹੋ ਜਾਣਗੇ। ਫਿਰ ਮੈਂ ਬਾਰ-ਬਾਰ ਇਹੀ ਗੱਲ ਰਿਪੀਟ ਕਰ ਰਿਹਾ ਕਿ ਉਹ ਕਦੀ ਕੋਈ ਵੀ, ਚਾਹੇ ਸਾਡੇ ਪਾਸਟਰ ਸਾਹਿਬਾਨ ਛੋਟੀ ਕਲੀਸਿਆ ਵਾਲੇ ਹੋਣ, ਚਾਹੇ ਵੱਡੀਆਂ ਵੱਡੀਆਂ ਕਲੀਸਿਆਂ ਵਾਲੇ ਹੋਣ, ਉਹਨਾਂ ਨੇ ਇਹ ਹਮੇਸ਼ਾ ਗੱਲ ਕਹਿਣੀ ਹੈ ਕਿ ਵਿਸ਼ਵਾਸ ਤੁਸੀਂ ਕਰਨਾ ਆ, ਚੰਗਾ ਪਰਮੇਸ਼ਵਰ ਨੇ ਕਰਨਾ ਆ, ਅਰਦਾਸ ਜਿਹੜੀ ਹੈ, ਪ੍ਰੇਅਰ ਜਿਹੜੀ ਹੈ, ਪ੍ਰਾਰਥਨਾ ਜਿਹੜੀ ਹੈ, ਉਹ ਇਹਨਾਂ ਸੰਤਾਂ ਨੇ ਕਰਨੀ ਹੈ।
ਤੇ ਜੌਨ ਜੀ, ਗੁ- ਗੁਰਪ੍ਰੀਤ ਕੈਲੀਫੋਰਨੀਆ ਜੀ ਇਹ ਵੀ ਹਵਾਲਾ ਦਿੰਦੇ ਨੇ ਕਿ ਤੁਹਾਡੇ ਹੀ ਪੋਪ ਨੇ ਜਿਹੜੇ ਉਹ ਸਹੀ ਨਹੀਂ ਹੋ ਪਾ ਰਹੇ ਜਾਂ ਅਜੇ ਤਾਈਂ ਸਹੀ ਨਹੀਂ ਹੈ, ਤਾਂ ਜੇ ਪਾਸਟਰ ਨਰੂਲਾ ਜੀ ਦੇ ਵਿੱਚ ਇੰਨਾ ਚਮਤਕਾਰ ਆਇਆ ਤਾਂ ਉੱਥੇ ਜਾਣ, ਉਹਨਾਂ ਨੂੰ ਸਹੀ ਕਰ ਦੇਣ। ਇਹਦਾ ਹਵਾਲਾ ਵੀ ਉਹ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਇਹ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਨਾ ਹਮੇਸ਼ਾ ਮੈਂ ਸੋਚਦਾ ਕਿ ਤਰੋੜ ਮਰੋੜ ਕੇ ਪੇਸ਼ ਕੀਤੀਆਂ ਜਾਂਦੀਆਂ ਨੇ। ਦੇਖੋ, ਇਸ ਦੁਨੀਆ ਦੇ ਵਿੱਚ ਡਾਕਟਰ ਨੇ ਆਪਣਾ ਕੰਮ ਕਰਨਾ, ਮੈਡੀਕਲ ਸਾਇੰਸ ਨੇ ਆਪਣਾ ਕਰ- ਕੰਮ ਕਰਨਾ, ਜਿਹੜੀਆਂ ਜਿਹੜੀਆਂ ਰੱਬ ਦੀਆਂ ਜਿਹੜੀਆਂ ਰਿਲੀਜੀਅਸ ਚੀਜ਼ਾਂ ਨੇ, ਜਿਹੜੀਆਂ ਸਾਡੀਆਂ ਧਾਰਮਿਕ ਚੀਜ਼ਾਂ ਨੇ, ਜਿਹੜੀਆਂ ਤੁਹਾਨੂੰ ਪਰਮੇਸ਼ਵਰ ਦੇ ਨਾਲ ਜੋੜਦੀਆਂ, ਉਹਨਾਂ ਦਾ ਇੱਕ ਕੰਮ ਕਰਨ ਦਾ ਆਪਣਾ ਸਿਸਟਮ ਹੈ, ਆਪਣਾ ਤਰੀਕਾ ਹੈ। ਜਿੰਨੇ ਵਿਸ਼ਵਾਸ ਕੀਤਾ ਉਹਨੂੰ ਪਰਮੇਸ਼ਵਰ ਨੇ ਹੰਡਰਡ ਪਰਸੈਂਟ ਚੰਗਾ ਕੀਤਾ ਆ। ਇਹ ਡਿਪੈਂਡ ਤੁਹਾਡੇ ਵਿਸ਼ਵਾਸ ਤੇ ਕਰਦਾ, ਚਾਹੇ ਉਹ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਚਾਹੇ ਸਾਡੇ ਪੋਪ ਸਾਹਿਬ ਹੋਣ, ਕਿਉਂਕਿ ਉਹਨਾਂ ਦੀ ਉਮਰ ਕਾਫੀ ਜ਼ਿਆਦਾ ਹੋ ਚੁੱਕੀ, ਬਜ਼ੁਰਗੀ ਦੇ ਆਲਮ 'ਚ ਨੇ, ਇਸ ਕਰਕੇ ਉਹ ਬਿਲਕੁਲ ਚੱਲਦੇ ਫਿਰਦੇ ਨੇ, ਅੱਛੀ ਸਿਹਤ ਹੈ। ਕਈ ਵਾਰੀ ਕੋਈ ਥੋੜ੍ਹਾ ਬਹੁਤ ਤੁਰਨ 'ਚ ਕੋਈ ਦਿੱਕਤ ਆ ਜਾਏ ਤੇ ਉਹ ਨਾਰਮਲ ਗੱਲ ਹੈ, ਕੋਈ ਉਹ ਹੈਂਡੀਕੈਪ ਨਹੀਂ ਹੈ, ਬਿਲਕੁਲ ਰਿਸ਼ਟ ਪੁਸ਼ਟ ਨੇ, ਤੰਦਰੁਸਤ ਨੇ ਔਰ ਪ੍ਰਭੂ ਦੀ ਹਜ਼ੂਰੀ 'ਚ ਬੈਠਦੇ ਨੇ, ਲੋਕਾਂ ਨੂੰ ਮਿਲਦੇ ਆ। ਪੂਰੇ ਦੇਸ਼ ਵਿਦੇਸ਼ 'ਚੋਂ ਜਿੰਨੀਆਂ ਵੀ ਰਿਆਸਤਾਂ ਨੇ, ਜਿੰਨੇ ਰਾਜੇ ਨੇ, ਜਿੰਨੇ ਵੀ ਪ੍ਰਧਾਨ ਮੰਤਰੀ ਨੇ, ਰਾਸ਼ਟਰਪਤੀ, ਸਾਰਿਆਂ ਨੂੰ ਮਿਲਦੇ ਨੇ ਔਰ ਖਿੜੇ ਮੱਥੇ ਮਿਲਦੇ ਨੇ। ਕਦੀ ਵੀ ਆ ਤੁਸੀਂ ਦੇਖੋ, ਹੁਣੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਮਿਲ ਕੇ ਆਏ ਨੇ ਔਰ ਉੱਠ ਕੇ ਤੁਰ ਫਿਰ ਕੇ ਗਲੇ ਮਿਲ ਕੇ ਆਏ ਨੇ, ਕੋਈ ਐਸੀ ਗੱਲ ਨਹੀਂ ਹੈ।
ਇਹ ਜੌਨ ਜੀ, ਇੱਕ ਮੁਰਦੇ ਨੂੰ ਜਿੰਦਾ ਕਰਨ ਵਾਲਾ ਜਿਹੜਾ ਸਵਾਲ ਹੈ ਹਮੇਸ਼ਾ ਹੀ ਜ਼ਿਹਨ ਦੇ ਵਿੱਚ ਆਉਂਦਾ ਕਿ ਬਹੁਤ ਵਿਵਾਦ ਵੀ ਬਣਦੇ ਨੇ ਉਹਨਾਂ ਚੀਜ਼ਾਂ ਦੇ। ਤਾਂ ਜਿਹੜੇ ਕੈਲੀਫੋਰਨੀਆ ਤੋਂ ਆਏ ਉਹ ਵੀ ਕਹਿੰਦੇ ਕਿ ਅਸੀਂ ਮੁਰਦਾ ਲੈ ਕੇ ਆਉਂਦੇ ਨੇ, ਜੇ ਪਾਸਟਰ ਨਰੂਲਾ ਜੀ ਵਿੱਚ ਅਹ, ਕੋਈ ਹੈ ਚਮਤਕਾਰ ਹੈ ਤਾਂ ਉਹ ਮੁਰਦਾ ਸਹੀ ਕਰ ਦੇਣ।
ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਗੱਲ ਕੀਤੀ ਹੈ ਕਿ ਜਿਸ ਇਨਸਾਨ ਨੇ ਵਿਸ਼ਵਾਸ ਕੀਤਾ, ਉਹਦੇ ਵਾਸਤੇ ਸਭ ਕੁਝ ਸੰਭਵ ਹੈ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਜੇ ਤੂੰ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਕਰੇ ਕਰੇਗਾ ਤੇ ਤੂੰ ਪਹਾੜ ਨੂੰ ਵੀ ਕਹੇਗਾ ਵੀ ਸਮੁੰਦਰ 'ਚ ਜਾ ਪੈ, ਤੇ ਉਹ ਸੌ ਪਰਸੈਂਟ, ਸੌ ਪ੍ਰਤੀਸ਼ਤ ਉਹ ਸਮੁੰਦਰ 'ਚ ਜਾ ਪਊਗਾ। ਔਰ ਤੁਸੀਂ ਜਿਹੜੀ ਗੱਲ ਮੁਰਦੇ ਦੀ ਕਰ ਰਹੇ ਹੋ, ਕਿਉਂਕਿ ਮਿੱਟੀ ਕਦੇ ਬੋਲਦੀ ਨਹੀਂ ਹੈ, ਕਲਾਮ 'ਚ ਲਿਖਿਆ ਮਿੱਟੀ ਕਦੇ ਬੋਲਦੀ ਨਹੀਂ। ਤੁਸੀਂ ਜ਼ਿੰਦਾ ਹੋ ਤੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਨੂੰ ਮਹਿਸੂਸ ਕਰ ਸਕਦੇ ਹੋ। ਜ਼ਿੰਦਾ ਲੋਕ ਵਿਸ਼ਵਾਸ ਕਰਨਗੇ ਤੇ ਅਰਦਾਸ ਸੰਤ ਕਰਨਗੇ, ਚੰਗਾ ਪਰਮੇਸ਼ਵਰ ਕਰੂਗਾ।
ਆਸਥਾ ਸਾਡੀ ਵੀ ਸਾਰੇ ਧਰਮਾਂ ਦੇ ਵਿੱਚ ਹੈ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹ ਵਿਵਾਦ ਜਿਹੜਾ ਵੱਧਦਾ ਜਾ ਰਿਹਾ, ਉਹਨਾਂ ਦੇ ਸਵਾਲ ਤੁਹਾਡੇ ਤਾਈਂ ਪਹੁੰਚਾਉਣੇ ਸਾਡਾ ਫਰਜ਼ ਬਣਦਾ ਹੈ ਤੇ ਇਸ ਲਈ ਇਹ ਜਵਾਬ ਅਸੀਂ ਚਾਹੁੰਦੇ ਹਾਂ ਕਿ ਕੈਲੀਫੋਰਨੀਆ ਵਾਲੇ ਜਿਹੜਾ ਵਿਵਾਦ ਵਧਿਆ ਹੋਇਆ, ਉਹ ਆਂਹਦੇ ਸੀ ਸਾਡੀ ਲੜਾਈ ਮਸੀਹ ਭਾਈਚਾਰੇ ਨਾਲ ਨਹੀਂ ਹੈ, ਸਿਰਫ ਔਰ ਸਿਰਫ ਪਾਸਟਰ ਨਰੂਲਾ ਜੀ ਜਿਹੜੇ ਪਖੰਡਵਾਦ ਨੂੰ ਵਧਾਵਾ ਦੇ ਰਹੇ ਨੇ, ਉਸ ਨਾਲ ਲੜਾਈ ਹੈ।
ਦੇਖੋ, ਕਦੇ ਵੀ ਇਸ ਤਰੀਕੇ ਦੀ ਕਦੀ ਤੁਹਾਨੂੰ ਕੋਈ ਉਦਾਹਰਨ ਪੇਸ਼ ਨਹੀਂ ਕੀਤੀ ਹੋਊਗੀ ਕਿ ਜਿਹਦੇ ਵਿੱਚ ਅਸੀਂ ਕੋਈ ਕਿਤੇ ਇਸ ਤਰੀਕੇ ਦਾ ਬਈ ਜਿਹਨੂੰ ਪਖੰਡਵਾਦ ਦਾ ਦੇ ਰਹੇ ਨੇ। ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਜਿਹੜੇ ਸੰਤਾਂ ਨੇ ਪਰਮੇਸ਼ਵਰ ਦੀ ਬੰਦਗੀ ਕੀਤੀ ਹੈ, ਭਗਤੀ ਕੀਤੀ ਹੈ, ਉਹਨੂੰ ਪ੍ਰਭੂ ਦੇ ਜਿਹੜੇ ਵਰਦਾਨ ਮਿਲੇ ਨੇ, ਗਿਫਟ ਮਿਲੇ ਨੇ, ਉਹ ਬਿਮਾਰਾਂ ਨੂੰ ਵੀ ਚੰਗਾ ਕਰ ਸਕਦਾ, ਭੂਤਾਂ ਦੇ ਜਕੜੇ ਹੋਇਆਂ ਨੂੰ ਵੀ ਆਜ਼ਾਦ ਕਰ ਸਕਦਾ ਆ। ਤੇ ਜੇਕਰ ਉਹਨਾਂ ਦੇ ਵਿਸ਼ਵਾਸ ਪੱਕਾ ਆ ਤੇ ਮੁਰਦੇ ਵੀ ਜਿੰਦਾ ਹੋ ਸਕਦੇ, ਕੋਈ ਐਡੀ ਗੱਲ ਨਹੀਂ। ਜਿਹੜਾ ਪਰਮੇਸ਼ਵਰ ਮਾਂ ਦੇ ਪੇਟ 'ਚੋਂ ਬੱਚੇ ਨੂੰ ਸੰਭਾਲ ਸਕਦਾ ਆ, ਜਨਮ ਦੇ ਸਕਦਾ ਆ, ਤੇ ਉਹ ਫਿਰ ਹਰ ਇੱਕ ਚੀਜ਼ ਨੂੰ ਸੰਭਵ ਕਰ ਸਕਦਾ। ਔਰ ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਕਿ ਦੂਜਾ ਸ਼ਾਇਦ ਤੁਸੀਂ ਕੁਐਸਚਨ ਨੂੰ ਰਿਪੀਟ ਕਰਨਾ ਭੁੱਲ ਗਏ ਕਿ ਪੈਸੇ ਦੇ ਕੇ ਜਿਹੜਾ ਅਕਸਰ ਅਕਸਰ ਕਿਹਾ ਜਾਂਦਾ ਕਿ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਹੋ।
ਜੀ, ਮੈਂ ਉੱਥੇ ਆਉਣਾ ਸੀ,
ਸਾਡਾ ਤੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਭਾਈਚਾਰਾ ਉਹ ਆ ਜਿਹੜਾ ਗਰੀਬੀ ਰੇਖਾ ਦੇ ਵਿੱਚ ਰਹਿ ਰਿਹਾ ਹੈ, ਜਿਹੜਾ ਆਪਣਾ ਦਿਹਾੜੀ ਦੱਪਾ ਕਰਕੇ, ਆਪਣੇ ਛੋਟੇ ਛੋਟੇ ਕਾਰੋਬਾਰ ਕਰਕੇ, ਆਪਣੀ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰਾਂ ਨੂੰ ਪਾਲ ਰਿਹਾ ਹੈ, ਔਰ ਉਹਦੇ ਵਿੱਚੋਂ ਵੀ ਆਪਣਾ ਦਸਵਾਂ ਹਿੱਸਾ ਉਸ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਇਮਾਨਦਾਰੀ ਦੇ ਨਾਲ ਰੱਖ ਰਿਹਾ ਆ। ਤੇ ਅਸੀਂ ਤੇ ਗਰੀਬ ਲੋਕ ਆ, ਇੱਕ ਮੀਡੀਅਮ ਮੱਧਮ ਵਰਗ ਦੇ ਲੋਕ ਆ, ਸਾਡੇ ਤੇ ਭਾਈਚਾਰੇ ਨੂੰ ਆਪਣਾ ਹੀ ਜਿਹੜਾ ਗੁਜ਼ਾਰਾ ਭੱਤਾ ਚਲਾਉਣਾ ਮੁਸ਼ਕਲ ਹੋ ਗਿਆ।
ਮੈਂ ਇਹ ਸਵਾਲ ਕੀਤਾ,
ਤੇ ਕਿਵੇਂ ਇਹ ਪੋਸੀਬਲ ਹੈ ਕਿ ਅਸੀਂ ਕਿਸੇ ਨੂੰ ਪੈਸੇ ਦੇ ਕੇ ਧਰਮ?
ਮੈਂ ਸਵਾਲ ਕੀਤਾ ਸੀ ਉਹਨਾਂ ਆਪਣੀ ਲੋੜ ਲਈ ਜਾਂਦੇ ਨੇ ਜਿਹੜੇ ਜਾਂਦੇ ਨੇ, ਮੈਂ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਸੀ, ਪਰ ਉਹ ਆਂਹਦੇ ਕਿ ਉਹ ਭਰਮਾਉਂਦੇ ਨੇ ਕਿ ਤੁਹਾਡੀਆਂ ਬਿਮਾਰੀਆਂ ਸਹੀ ਹੋ ਜਾਣਗੀਆਂ, ਤੁਹਾਡੇ ਚਮਤਕਾਰ ਹੋ ਜਾਣ, ਜਿਹੜੇ ਇਸ ਭਰਮਾ ਭਰਮਾ ਕੇ ਬੁਲਾਉਂਦੇ ਨੇ, ਉਹਨਾਂ ਦਾ ਇਹ ਜਵਾਬ ਸੀ।
ਦੇਖੋ, ਮੈਂ ਫੇਰ ਉਹੀ ਕਹਿੰਦਾ ਕਿ ਇਹ ਚੀਜ਼ਾਂ ਨੂੰ ਗਲਤ ਤਰੀਕੇ ਨਾਲ ਉਹ ਇਹ ਉਹ ਮਤਲਬ ਪੇ ਤਰੋੜ ਮਰੋੜ ਕੇ ਪੇਸ਼ ਕਰਦੇ ਨੇ। ਹੁਣ ਮੈਂ ਫੇਰ ਉਦਾਹਰਨ ਦੇਵਾਂ ਕਿ ਹਰਿਮੰਦਰ ਸਾਹਿਬ ਲੋਕੀ ਜਾਂਦੇ ਨੇ ਆਪਣੀ ਸ਼ਰਧਾ ਦੇ ਨਾਲ, ਜਿਹਦਾ ਦਿਲ ਕਰਦਾ ਦਸ ਰੁਪਏ ਉੱਥੇ ਦਾਨ ਪਾ ਦਿੰਦਾ, ਜਿਹਦਾ ਦਿਲ ਕਰਦਾ ਸੌ ਰੁਪਈਆ ਪਾਉਂਦਾ, ਜਿਹਦਾ ਦਿਲ ਕਰਦਾ ਹਜ਼ਾਰ ਰੁਪਈਆ ਪਾਉਂਦਾ, ਜਿਹਦਾ ਦਿਲ ਕਰਦਾ ਉੱਥੋਂ ਜ਼ਿਆਦਾ ਵੀ ਪਾਉਂਦਾ। ਹਾਂਜੀ, ਇਸੇ ਤਰ੍ਹਾਂ ਸਾਡੇ ਮੁਸਲਿਮ ਭਾਈਚਾਰੇ, ਇਸੇ ਤਰ੍ਹਾਂ ਸਾਡੇ ਹਿੰਦੂ ਭਾਈਚਾਰੇ ਮੰਦਰ 'ਚ ਜਿਹਦੀ ਕੋਈ ਸ਼ਰਧਾ ਆ, ਕੋਈ ਤੁਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿ ਸਕਦੇ। ਜਿੰਨੀ ਕੁ ਮੇਰੀ ਹੈਸੀਅਤ ਹੈ ਮੈਂ ਉੱਥੇ ਪਾਉਂਦਾ, ਹੈ ਨਾ। ਅਸੀਂ ਤਾਂ ਕਿਸੇ ਨੂੰ ਦਿੰਦੇ ਨਹੀਂ, ਬਲਕਿ ਅਸੀਂ ਲੈਂਦੇ ਹਾਂ।
ਉਵੇਂ ਹੀ ਜਿੱਦਾਂ ਬਾਕੀ ਧਰਮਾਂ ਦੇ ਜਾਂਦੇ ਨੇ ਗੁਰਦੁਆਰਾ, ਮੰਦਿਰ, ਉਵੇਂ ਹੀ ਚਰਚ 'ਚ ਜਾ ਕੇ ਵੀ ਜਿਹੜਾ ਕੋਈ ਦਸ ਰੁਪਏ ਦਿੰਦਾ, ਸੌ ਰੁਪਏ ਦਿੰਦਾ, ਚਾਹੇ ਹਜ਼ਾਰ ਰੁਪਏ ਦਿੰਦਾ, ਆਪਣੀ ਸ਼ਰਧਾ ਦੇ ਮੁਤਾਬਕ ਆਪਣੀ ਮਨ ਮਰਜ਼ੀ ਨਾਲ ਦਿੰਦਾ। ਤੇ ਉਹ ਮੈਂ ਸਮਝਦਾ ਕਿ ਕਿਸੇ ਨੂੰ ਕੋਈ ਹੱਕ ਨਹੀਂ ਆ ਕਿ ਫਾਲਤੂ ਇੱਧਰ ਉੱਧਰ ਦੀਆਂ ਗੱਲਾਂ ਕਰੇ। ਅਸੀਂ ਇਹਨਾਂ ਚੀਜ਼ਾਂ ਨੂੰ ਬਿਲਕੁਲ ਬੇਕਾਰ ਸਮਝਦੇ ਹਾਂ।
ਇਹ ਪ੍ਰਸਾਦ ਦਾ ਬਹੁਤ ਮੁੱਦਾ ਉੱਠਦਾ ਕਿ ਜਿਹੜੇ ਵੀ ਮਸੀਹ ਭਾਈਚਾਰੇ ਨਾਲ ਜੁੜਦੇ ਨੇ, ਉਹ ਦੂਜੇ ਧਰਮਾਂ ਦਾ ਪ੍ਰਸਾਦ ਨਹੀਂ ਖਾਂਦੇ, ਕੀ ਸੱਚਾਈ ਇਹਦੇ ਵਿੱਚ?
ਦੇਖੋ, ਐਸੀ ਕੋਈ ਗੱਲ ਨਹੀਂ ਹੈ। ਇਹ ਇਹ ਵੀ ਜਿਹੜੀ ਆ ਇਹਨਾਂ ਲੋਕਾਂ ਵੱਲੋਂ ਸਿਰਫ ਇੱਕ ਨਫ਼ਰਤ ਦਾ ਬੀਜ ਬੋ ਬੋਣ ਕਰਕੇ ਇਹਨਾਂ ਚੀਜ਼ਾਂ ਨੂੰ ਐਵੇਂ ਗਲਤ ਤਰੀਕੇ ਨਾਲ ਪੇਸ਼ ਕਰਦੇ ਨੇ। ਕਦੀ ਵੀ ਕਦੀ ਕਿਸੇ ਨੇ ਪ੍ਰਸ਼ਾਦ ਦੇ ਬਾਰੇ ਕੁਝ ਗਲਤ ਨਹੀਂ ਬੋਲਿਆ, ਬਲਕਿ ਅਸੀਂ ਸਤਿਕਾਰ ਕਰਦੇ ਹਾਂ, ਪ੍ਰਸ਼ਾਦ ਦਾ ਸਤਿਕਾਰ ਕਰਦੇ ਹਾਂ, ਹਰਮੰਦਰ ਸਾਹਿਬ ਦਾ ਸਤਿਕਾਰ ਕਰਦੇ ਹਾਂ, ਅਸੀਂ ਸਿੱਖ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ, ਹਿੰਦੂ ਭਾਈਚਾਰੇ ਦਾ, ਮੁਸਲਿਮ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ। ਹਾਂ, ਇਹਦੇ ਨਾਲ ਮੈਂ ਇੱਕ ਚੀਜ਼ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਦਾਂ ਕੋਈ ਅੰਮ੍ਰਿਤ ਛਕ ਲੈਂਦਾ, ਉਹਨੂੰ ਇੱਕ ਜਿਹੜੀ ਆ ਉਸ ਰਹਿਤ ਮਰਿਆਦਾ ਦੇ ਅੰਦਰ ਰਹਿਣ ਵਾਸਤੇ ਜਿਹੜਾ ਪ੍ਰੇਰਿਆ ਜਾਂਦਾ ਹੈ। ਜਿਹੜਾ ਕੋਈ ਸਾਡਾ ਹਿੰਦੂ ਵੀਰ ਜਨੇਊ ਧਾਰਨ ਕਰਦਾ ਆ, ਹਾਂ, ਉਹਨੂੰ ਉਸ ਰਹਿਤ ਮਰਿਆਦਾ ਦੇ ਅੰਦਰ ਰਹਿਣਾ ਦਾ ਇੱਕ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ। ਉਵੇਂ ਹੀ ਜਿਹੜੀ ਹੈ ਸਾਡੀ ਵੀ ਜਿਹੜੀ ਹੈ, ਜਦੋਂ ਬੈਪਟਾਈਜ਼ ਹੁੰਦੇ ਹਾਂ ਅਸੀਂ, ਬਪਤਿਸਮਾ ਲੈਂਦੇ ਹਾਂ, ਉਦੋਂ ਸਾਨੂੰ ਵੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਸਾਨੂੰ ਵੀ ਫਿਰ ਉਹਦੇ ਮੁਤਾਬਕ ਚੱਲਣ ਵਾਸਤੇ ਸਾਡੇ ਸਾਨੂੰ ਜ਼ਰੂਰੀ ਹੋ ਜਾਂਦਾ।
ਤੁਸੀਂ ਵੀ ਪ੍ਰੋਡਕਟ ਨਾਮ ਯੂਜ਼ ਕੀਤਾ ਉਹਨਾਂ ਵਾਸਤੇ, ਦੂਜਾ ਰਿਹਾ ਜੇ ਦੂਸਰਾ ਪ੍ਰੋਡਕਟ ਮਾਰਕੀਟ ਦੇ ਵਿੱਚ ਆ ਗਿਆ।
ਆ ਬਿਲਕੁਲ।
ਪਹਿਲੇ ਬਾਰੇ ਬਾਰੇ ਵੀ ਜਾਨਣਾ ਚਾਹੁੰਦਾ, ਜਿਹੜੇ ਦੂਜੇ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ, ਕੈਲੀਫੋਰਨੀਆ ਸਾਹਿਬ ਨੂੰ ਬੋਲਦੇ ਤੁਸੀਂ, ਤਾਂ ਕਿਹੜੇ ਪਹਿਲੇ ਵਾਲੇ ਬਾਰੇ ਵੀ ਜਾਨਣਾ?
ਦੇਖੋ, ਪਹਿਲੇ ਵਾਲਾ ਅੰਮ੍ਰਿਤਪਾਲ ਆ, ਜਿਹਨੇ ਉਹ ਹਾਲਾਤ ਸਾਡੇ ਪੰਜਾਬ ਦੇ ਅੰਦਰ ਪੈਦਾ ਕੀਤੇ ਕਿ ਇੱਕ ਦਿਨ ਐਦਾਂ ਲੱਗ ਲੱਗਣਾ ਸ਼ੁਰੂ ਹੋ ਗਿਆ ਸੀ ਸਾਡੇ ਸਮੁੱਚੇ ਪੰਜਾਬ ਨੂੰ, ਇਹ ਨਹੀਂ ਕਿ ਇਕੱਲੇ ਕ੍ਰਿਸਚਨ ਵੀਰਾਂ ਨੂੰ, ਸਾਡੇ ਹਿੰਦੂ ਵੀਰਾਂ ਨੂੰ, ਸਿੱਖ ਵੀਰਾਂ ਨੂੰ, ਮੁਸਲਿਮ ਵੀਰਾਂ ਨੂੰ, ਸਾਰਿਆਂ ਨੂੰ ਇਦਾਂ ਲੱਗਣ ਲੱਗ ਗਿਆ ਸੀ ਕਿ ਸ਼ਾਇਦ ਇਹ ਦੁਬਾਰਾ ਕਾਲਾ ਦੌਰ ਅੱਤਵਾਦ ਦਾ ਦੁਬਾਰਾ ਪਨਪਣਾ ਸ਼ੁਰੂ ਹੋ ਗਿਆ ਆ, ਸ਼ਾਇਦ ਉਸ ਬੂਟੇ ਨੂੰ ਪਾਣੀ ਪਾਇਆ ਜਾ ਰਿਹਾ ਜਿਹੜਾ ਇੱਕ ਜਿਹੜਾ ਨਫ਼ਰਤ ਦਾ ਬੀਜ ਬੋ ਕੇ ਪੌਦਾ ਵੱਡਾ ਵੱਡਾ ਹੋਊਗਾ। ਔਰ ਤੁਸੀਂ ਸਾਰਿਆਂ ਨੇ ਇਹਨੂੰ ਆਪਣੇ ਅੱਖਾਂ ਨੰਗੀਆਂ ਅੱਖਾਂ ਨਾਲ ਇਹ ਵੇਖਿਆ ਵੀ ਔਰ ਆਪਣੇ ਮਹਿਸੂਸ ਵੀ ਕੀਤਾ ਕਿ ਕੀ ਹਾਲਾਤ ਬਣ ਗਏ ਸੀ। ਤੇ ਫੇਰ ਵੀ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਦੇ ਵਿੱਚ ਖੜ ਕੇ ਦੇਖੋ ਬੇਅਦਬੀ ਕੀਤੀ, ਉੱਥੇ ਉਹ ਉਹਦਾ ਆਸਰਾ ਲੈ ਕੇ ਔਰ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਐਸਪੀ ਲੈਵਲ ਦੇ ਬੰਦਿਆਂ ਨੂੰ ਜ਼ਖਮੀ ਕੀਤਾ। ਜਿਹੜੇ ਇਨਸਾਨ ਕਾਨੂੰਨ ਨੂੰ ਨਹੀਂ ਮੰਨਦੇ, ਜਿਹੜੇ ਇਨਸਾਨ ਸੰਵਿਧਾਨ ਨੂੰ ਨਹੀਂ ਮੰਨਦੇ ਮੰਨਦੇ ਅੱਛਾ, ਉਹੀ ਇਨਸਾਨ ਕਹਿੰਦਾ ਸੀ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਉਹੀ ਇਨਸਾਨ ਕੱਲ੍ਹ ਨੂੰ ਵੋਟਾਂ ਜਿਹੜੇ ਵੋਟਾਂ ਦੇ ਵਿੱਚ ਐਮਪੀ ਖਲੋ ਰਿਹਾ, ਫਿਰ ਉਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਮੈਨੂੰ ਦੱਸੋ ਫਰਕ ਆਇਆ ਕਿ ਨਹੀਂ ਆਇਆ? ਜੇ ਤੂੰ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਤੂੰ ਤੂੰ ਕਿਵੇਂ ਇਲੈਕਸ਼ਨ ਲੜ ਸਕਦਾ?
ਸਰ, ਉਹੀ ਜਨਤਾ ਸੀ ਜਿਹੜੀ ਉਹਨੂੰ ਖਾਲਿਸਤਾਨੀ ਆਂਦੀ ਸੀ, ਉਹਨਾਂ ਨੇ ਜਿਤਾਤਾ, ਹੁਣ ਐਮਪੀ ਵੀ ਬਣਾਤਾ, ਵੱਡੀ ਲੀਡ ਲਈ ਹੈ, ਸਭ ਤੋਂ ਸਭ ਤੋਂ ਜ਼ਿਆਦਾ ਲੀਡ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਜੀ ਨੇ ਲਈ ਹੈ। ਕਿਵੇਂ ਦੇਖਦੇ ਹੋ ਜੀ?
ਦੇਖੋ, ਉਹ ਜਿਹੜਾ ਖਡੂਰ ਸਾਹਿਬ ਹਲਕਾ ਹੈ, ਉਹ ਪੰਥਕ ਹਲਕਾ ਹੈ। ਉੱਥੇ ਹਮੇਸ਼ਾ ਜਿਹੜੇ ਆ ਉਹ ਜਜ਼ਬਾਤੀ ਲੋਕ ਨੇ, ਧਾਰਮਿਕ ਪਵਿੱਤਰਤਾ ਨੂੰ ਮੰਨਣ ਵਾਲੇ ਇੱਕ ਪੱਕੇ ਲੋਕ ਨੇ। ਉੱਥੇ ਤੁਸੀਂ ਕੋਈ ਵੀ ਜਿੰਨੇ ਵੀ ਤੁਸੀਂ ਦੇਖੋ, ਸਿਮਰਨਜੀਤ ਸਿੰਘ ਮਾਨ ਸੀਗਾ, ਉਹ ਉਹ ਵੀ ਇਸ ਤਰੀਕੇ ਦੇ ਨਾਲ ਜਿਹੜਾ ਆ ਇਸ ਤਰੀਕੇ ਦੇ ਹਲਕੇ 'ਚੋਂ ਜਿੱਤੇ, ਉਸੇ ਤਰੀਕੇ ਨਾਲ ਇਹ ਜਿਹੜਾ ਅੰਮ੍ਰਿਤਪਾਲ ਵੀ ਜਿੱਤਿਆ। ਔਰ ਠੀਕ ਇਨ ਬਿਨ ਇਹ ਵੀ ਬੰਦਾ ਜਿਹੜਾ ਆ ਕੈਲੀਫੋਰਨੀਆ ਤੋਂ ਆਇਆ ਆ, ਇੱਕ ਇੱਕ ਆਮ ਜਿਹਾ ਇਨਸਾਨ ਹੈ, ਕੋਈ ਅਸੀਂ ਇਹਨੂੰ ਜ਼ਿਆਦਾ ਵੇਟੇਜ ਨਹੀਂ ਦਿੰਦੇ, ਕਿਉਂਕਿ ਇਹ ਤੇ ਵਿਚਾਰਾ ਉੱਥੇ ਟਰੱਕ ਡਰਾਈਵਰ ਆ। ਇਹਨੂੰ ਲੱਗਾ ਕਿ ਸ਼ਾਇਦ ਮੇਰੀ ਟਰੱਕ ਡਰਾਈਵਰੀ ਉੱਥੇ ਕਰ ਕੁਰ ਕੇ ਮੈਨੂੰ ਓਨੇ ਪੈਸੇ ਨਹੀਂ ਬਣਦੇ ਤੇ ਇੱਥੇ ਮੈਨੂੰ ਜਿਹੜੇ ਆ ਦੇਸ਼ਾਂ ਵਿਦੇਸ਼ਾਂ ਤੋਂ ਡਾਲਰ ਦੀਆਂ ਬੋਰੀਆਂ ਭਰ ਭਰ ਕੇ ਮਿਲ ਜਾਣਗੇ ਤੇ ਮੈਂ ਕਾਲਾ ਧਨ ਸਵਿਸ ਬੈਂਕ 'ਚ ਜਮ੍ਹਾਂ ਕਰਾ ਦੂੰਗਾ ਤੇ ਮੇਰੀਆਂ ਜਿਹੜੀਆਂ ਪੁਸ਼ਤਾਂ ਤਰ ਜਾਣਗੀਆਂ। ਜਿਵੇਂ ਅੰਮ੍ਰਿਤਪਾਲ ਨੂੰ ਮਰਸੀਡੀਜ਼ ਬੈਂਜ਼ ਗੱਡੀਆਂ ਤੱਕ ਮਿਲ ਗਈਆਂ ਸੀਗੀਆਂ, ਜਿਹੜੀਆਂ ਹਾਈ ਫਾਈ ਹਾਈ ਐਂਡ ਗੱਡੀਆਂ ਤੱਕ ਮਿਲ ਗਈਆਂ, ਕਰੋੜਾਂ ਅਰਬਾਂ ਰੁਪਏ ਜਿਹੜੇ ਉਹਦੇ ਦੋ ਨੰਬਰ ਦੇ ਹਵਾਲਾ ਦੀ ਰਕਮ ਜਿਹੜੀ ਸੀ ਉਹ ਦੇਖੋ ਉਹਦੇ ਦੋ ਸੱਜੇ ਖੱਬੇ ਉਹ ਖਾਤਿਆਂ 'ਚ ਆ ਗਏ। ਇਹਨੂੰ ਵੀ ਲੱਗਿਆ ਕਿ ਸ਼ਾਇਦ ਮੈਂ ਵੀ ਜਿਹੜਾ ਆ ਉਸ ਰੁਤਬੇ ਤੱਕ ਪਹੁੰਚ ਜਾਊਂਗਾ। ਲੇਕਿਨ ਹੁਣ ਸਾਡੀ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਔਰ ਵਿਸ਼ੇਸ਼ ਤੌਰ ਤੇ ਸਾਡੇ ਭਾਈਚਾਰਿਆਂ ਨੂੰ ਇਸ ਚੀਜ਼ ਦਾ ਭਲੀ ਭਾਂਤੀ ਪਤਾ ਲੱਗ ਚੁੱਕਾ ਆ ਕਿ ਇਹ ਜਿਹੜਾ ਸਕ੍ਰਿਪਟਡ ਬੰਦਾ ਆ, ਇਹ ਇਸੇ ਹੀ ਗੰਦੀ ਮਨਸ਼ਾ ਦੇ ਨਾਲ ਆਇਆ ਆ। ਪਰ ਇਹ ਨਾ ਤੇ ਕਦੀ ਅਮੀਰ ਹੋਊਗਾ, ਨਾ ਹੀ ਇਹਨੂੰ ਉਸ ਤਰੀਕੇ ਤੱਕ ਪਹੁੰਚਣ ਦਿੱਤਾ ਜਾਊਗਾ, ਬਲਕਿ ਫੌਰੀ ਤੌਰ ਤੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਇਹਦਾ ਜਿਹੜਾ ਅਸਲੀ ਘਰ ਆ, ਜੇਲ੍ਹ ਦੀਆਂ ਸਲਾਖਾਂ ਆ, ਐਨ ਐਸ ਏ ਲਗਾ ਕੇ ਇਹਨੂੰ ਫੌਰੀ ਤੌਰ ਤੇ ਆ ਇਹਨੂੰ ਅਸੀਂ ਜੇਲ੍ਹ 'ਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਅਗਰ ਪ੍ਰਸ਼ਾਸਨ ਨੇ ਜਰਾ ਜਿੰਨੀ ਵੀ ਢਿੱਲ ਗੁਜ਼ਾਰੀ ਤੇ ਫਿਰ ਅਸੀਂ ਸੈਂਕੜਿਆਂ ਦੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿੱਥੇ ਅਸੀਂ ਅੰਮ੍ਰਿਤਸਰ ਜਾਮ ਕਰਾਂਗੇ, ਜਲੰਧਰ ਜਾਮ ਕਰਾਂਗੇ ਔਰ ਉਸ ਤੋਂ ਬਾਅਦ ਸਮੁੱਚਾ ਪੰਜਾਬ ਆ ਜਿਹੜਾ ਇੱਕਦਮ ਅਸੀਂ ਚੱਕਾ ਜਾਮ ਕਰਕੇ ਪੂਰਾ ਪੰਜਾਬ ਫਰੀਜ਼ ਕਰਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ।
ਕੈਲੀਫੋਰਨੀਆ 'ਚ ਇਹ ਵੀ ਆਂਦੇ ਨੇ ਕਿ ਜਿਹੜਾ ਵਿਵਾਦ ਵਧਿਆ ਹੈ, ਕਰੂਸੇਡ ਸ਼ਬਦ ਤੋਂ ਵਧਿਆ ਜਿਹੜਾ ਪਾਸਟਰ ਨਰੂਲਾ ਜੀ ਨੇ ਵਰਤਿਆ, ਕਿਵੇਂ ਦੇਖਦੇ ਹੋ? ਆਂਦੇ ਧਾਰਮਿਕ ਲੜਾਈ ਦੀ ਸ਼ੁਰੂਆਤ ਕੀਤੀ ਉਹਨਾਂ ਨੇ।
ਦੇਖੋ, ਮੈਨੂੰ ਇਹ ਦੱਸੋ ਕਿ ਅੱਜ ਤੱਕ ਮਸੀਹ ਭਾਈਚਾਰੇ ਨੇ ਕਿੰਨੇ ਕੁ ਜਿਹਾਦ ਕੀਤੇ, ਕਿੰਨੀਆਂ ਕੁ ਜਿਹੜੀਆਂ ਜ਼ਮੀਨਾਂ ਖੋਹੀਆਂ ਤਲਵਾਰ ਦੀ ਨੋਕ ਤੇ, ਕਿੰਨਾ ਕੁ ਅਸੀਂ ਕਿਸੇ ਨੂੰ ਜਾ ਕੇ ਕੋਈ ਤੰਗ ਪਰੇਸ਼ਾਨ ਕੀਤਾ? ਕਦੀ ਤੁਸੀਂ ਇੱਕ ਵੀ ਛੋਟੀ ਜਿੰਨੀ ਵੀ ਉਦਾਹਰਣ ਕਦੀ ਤੁਹਾਡੇ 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 ਜ਼ਿਹਨ 'ਚ ਨਹੀਂ ਆਏਗੀ ਕੋਈ ਵੀ ਇੱਦਾਂ ਦੀ। ਔਰ ਇਹ ਇਹ ਵੀ ਗੱਲ ਐਵੇਂ ਹੀ ਇੱਕ ਗੱਲ ਨੂੰ ਜ਼ਹਿਰ ਫੈਲਾਉਣ ਵਾਲੀ ਗੱਲ ਹੈ। ਜਿਹੜਾ ਇਹ ਕਰੂਸੇਡ ਸ਼ਬਦ ਹੈ, ਇਹ ਸਾਡੀ ਜੰਗ ਆ ਨਸ਼ਿਆਂ ਦੇ ਖਿਲਾਫ, ਇਹ ਸਾਡੀ ਜੰਗ ਆ ਬਦਕਾਰੀ ਦੇ ਖਿਲਾਫ, ਇਹ ਸਾਡੀ ਜੰਗ ਆ ਪਾਪਾਂ ਦੇ ਖਿਲਾਫ, ਇਹ ਸਾਡੀ ਜੰਗ ਆ ਗੈਂਗਸਟਰਵਾਦ ਦੇ ਖਿਲਾਫ, ਇਹ ਸਾਡੀ ਜੰਗ ਆ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੇ ਸਾਡੇ ਪਿਆਰੇ ਪੰਜਾਬ ਨੂੰ ਤੋੜ ਕੇ ਨਫ਼ਰਤ ਦੀਆਂ ਭਾਵਨਾਵਾਂ ਨੂੰ ਜਿਹੜੀਆਂ ਉਹ ਉਹਨਾਂ ਨੂੰ ਭੜਕਾਉਣਾ ਚਾਹੁੰਦੇ ਨੇ। ਇਹ ਸਾਡੀ ਜਿਹੜੀ ਸਾਡੀ ਜੰਗ ਇਹਨਾਂ ਚੀਜ਼ਾਂ ਦੇ ਖਿਲਾਫ ਆ। ਬਲਕਿ ਸਾਡਾ ਤੇ ਹਮੇਸ਼ਾ ਹੀ ਜਿਹੜਾ ਪਵਿੱਤਰ ਗ੍ਰੰਥ ਬਾਈਬਲ ਆ, ਉਹ ਸਾਨੂੰ ਪਿਆਰ ਸਿਖਾਉਂਦੀ ਆ। ਹਰ ਇੱਕ ਇਨਸਾਨ ਦੇ ਨਾਲ ਪਿਆਰ ਕਰਨ ਦੀ ਸਾਨੂੰ ਹਮੇਸ਼ਾ ਜਿਹੜੀ ਸਿੱਖਿਆ ਮਿਲਦੀ ਹੈ ਔਰ ਪਿਆਰ ਹੀ ਸਾਡੀ ਬਾਈਬਲ ਦਾ ਜਿਹੜਾ ਮੁੱਖ ਏਜੰਡਾ ਹੈ।
ਪਰ ਜੌਨ ਜੀ, ਲਾਸਟ ਸਵਾਲ ਹੈ, ਜਾਪਦਾ ਨਹੀਂ ਇਸ ਚੀਜ਼ ਨਾਲ ਵਿਵਾਦ ਜਿਹੜਾ ਵੱਧਦਾ ਜਾ ਰਿਹਾ, ਇਸ ਚੀਜ਼ ਨਾਲ ਪੰਜਾਬ ਦੇ ਮਾਹੌਲ ਤੇ ਅਸਰ ਪਏਗਾ ਥੋੜ੍ਹਾ?
ਬਿਲਕੁਲ ਪਏਗਾ ਜੀ। ਮੈਂ ਤੇ ਉਹੀ ਕਹਿ ਰਿਹਾ ਕਿ ਜਿਹੜਾ ਜਿਹੜਾ ਪਹਿਲੇ ਬੰਦਾ ਐਨ ਐਸ ਏ ਲਾ ਕੇ ਚਲਾ ਗਿਆ ਉੱਥੇ ਡਿਬਰੂਗੜ੍ਹ ਜੇਲ੍ਹ 'ਚ, ਉਹਨੂੰ ਵੀ ਸਰਕਾਰਾਂ ਨੇ ਪਹਿਲੇ ਕਾਫੀ ਢਿੱਲ ਦੇ ਛੱਡੀ ਔਰ ਇੱਕ ਦਿਨ ਐਸਾ ਆਇਆ ਕਿ ਸਰਕਾਰਾਂ ਨੂੰ ਹੀ ਮੁਸ਼ਕਲ ਪੈਦਾ ਕਰ ਦਿੱਤੀ ਉਹਨੇ, ਸਾਡੇ ਦੇਸ਼ ਨੂੰ ਹੀ, ਪੰਜਾਬ ਸੂਬੇ ਨੂੰ ਮੁਸ਼ਕਲ 'ਚ ਪਾ ਦਿੱਤਾ। ਔਰ ਕਿਤੇ ਐ ਨਾ ਹੋਵੇ ਕਿ ਮਾਹੌਲ ਜ਼ਿਆਦਾ ਤਲਖੀ ਵਾਲਾ ਹੋਵੇ, ਮਾਹੌਲ ਦੇ ਵਿੱਚ ਭਾਈਚਾਰਿਆਂ ਦੇ ਵਿੱਚ ਜ਼ਿਆਦਾ ਨਫ਼ਰਤ ਦਾ ਜ਼ਹਿਰ, ਇਹ ਇਸ ਤਰੀਕੇ ਦਾ ਇਹ ਜਿਹੜਾ ਪ੍ਰੋਡਕਟ ਨਵਾਂ ਆਇਆ, ਇਹ ਇੱਦਾਂ ਦਾ ਜਿਹੜਾ ਆ ਕੋਈ ਮਾਹੌਲ ਖਰਾਬ ਕਰੇ, ਉਸ ਤੋਂ ਪਹਿਲੇ ਹੀ, ਸਮਾਂ ਰਹਿੰਦਿਆਂ ਹੀ, ਸਮੇਂ ਤੋਂ ਪਹਿਲੇ ਹੀ ਜਿਹੜਾ ਇਹਨੂੰ ਉਸ ਤੇ ਉਸ ਪਿੰਜਰੇ ਦੇ ਵਿੱਚ ਬੰਦ ਕੀਤਾ ਜਾਵੇ ਜਿਹੜਾ ਇਹਦਾ ਅਸਲੀ ਘਰ ਜੇਲ੍ਹ ਆ।
ਸਤਾਈ ਨੂੰ ਉਹ ਵੀ ਮੋਰਚਾ ਲਾ ਰਹੇ ਨੇ ਜੀ ਪੀਏਪੀ ਚੌਂਕ ਜਲੰਧਰ ਦੇ ਵਿੱਚ, ਆਂਦੇ ਸਾਡਾ ਵੀ ਮੋਰਚਾ ਰਹੇਗਾ ਸਤਾਈ ਦਾ ਹੁਣ।
ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਜਿੱਦਣ ਇਹ ਸਤਾਈ ਤਰੀਕ ਨੂੰ ਲਗਾਊਗਾ, ਉਦੋਂ ਤੁਸੀਂ ਦੇਖਿਓ ਕਿ ਚੰਦ ਬੰਦੇ ਵੀ ਇਹਨਾਂ ਦੇ ਨਾਲ ਹੋਣੇ ਨਹੀਂ। ਇਹ ਤੇ ਸਾਰੇ ਵਿਹਲੜ ਹੈਗੇ ਆ, ਘਰੋਂ ਬਾਹਰੋਂ ਕੱਢੇ ਨੇ, ਨਸ਼ੇ ਕਰਦੇ ਨੇ, ਭੰਗ ਪੀ ਕੇ ਰਗੜਾ ਲਾ ਕੇ ਇਸ ਤਰੀਕੇ ਦੇ ਕੰਮ ਕਰਦੇ ਨੇ ਤੇ ਵਿਹਲੜ ਹੈਗੇ ਨੇ। ਨਾ ਇਹਨਾਂ ਨੇ ਇਨਕਮ ਟੈਕਸ ਦੇਣਾ, ਨਾ ਸੇਲ ਟੈਕਸ ਦੇਣਾ, ਨਾ ਇਹਨਾਂ ਨੇ ਬੱਸ ਦਾ ਕਿਰਾਇਆ ਦੇਣਾ, ਨਾ ਇਹਨਾਂ ਨੇ ਟ੍ਰੇਨ ਦਾ ਕਿਰਾਇਆ ਦੇਣਾ, ਨਾ ਇਹ ਟੋਲ ਟੈਕਸ ਦਿੰਦੇ ਆ। ਉੱਪਰੋਂ ਇਹ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਬਦਮਾਸ਼ੀ ਕਰਦੇ ਨੇ। ਪਰ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸੰਵਿਧਾਨ ਔਰ ਸਾਡਾ ਪੰਜਾਬ ਔਰ ਸਾਡਾ ਦੇਸ਼ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਜਿਹੜੇ ਕੰਮ ਗਲਤ ਕਰਨਗੇ, ਉਹਨਾਂ ਦਾ ਅੰਜਾਮ ਇਹੀ ਆ ਕਿ ਉਹ ਜੇਲ੍ਹ 'ਚ ਪੱਕਾ ਜਾਣਗੇ, ਤਾਂ ਕਿ ਸਾਡੇ ਪੰਜਾਬ ਦੀ, ਸਾਡੇ ਭਾਈਚਾਰਕ ਲੋਕਾਂ ਦੀ ਜਿਹੜੀ ਆ ਸਾਂਝ ਔਰ ਪਿਆਰ ਹਮੇਸ਼ਾ ਬਣਿਆ ਰਹੇ।
ਤੁਸੀਂ ਉਹਨਾਂ ਨੂੰ ਵਿਹਲੇ ਦੱਸ ਰਹੇ ਹੋ, ਉਹ ਆਂਦੇ ਜੀ ਜਿਹੜੇ ਪ੍ਰਚਾਰ ਤੇ ਆਉਂਦੇ ਨੇ ਉਹ ਪੈਸੇ ਦੇ ਦੇ ਬੁਲਾ ਰਹੇ ਨੇ ਤੇ ਭੀੜਾਂ ਜਮ੍ਹਾਂ ਹੁੰਦੀਆਂ, ਅਸਲ ਦੇ ਵਿੱਚ ਸੱਚਾਈ ਕੋਈ ਨਹੀਂ।
ਮੈਂ ਤੇ ਉਹੀ ਦੱਸ ਰਿਹਾ ਵੀ ਪੈਸੇ ਦੇਣੇ ਕਿੱਥੋਂ ਆ? ਸਾਡਾ ਤੇ ਭਾਈਚਾਰਾ ਆਲਰੇਡੀ ਮੈਂ ਦੱਸਦਾ ਕਿ ਗਰੀਬ ਭਾਈਚਾਰਾ ਆ, ਅਸੀਂ ਤੇ ਲੈਂਦੇ ਆ ਉੱਥੋਂ ਜੋ ਕੋਈ ਦਾਨ ਚੰਦਾ, ਕੋਈ ਦਸ ਰੁਪਏ ਦੇ ਦੇ, ਸੌ ਰੁਪਏ ਦੇ ਦੇ, ਉਹ ਤੇ ਆਪਣੀ ਸ਼ਰਤ ਨਾਲ ਦੇ ਕੇ ਜਾਂਦੇ ਆ। ਅਸੀਂ ਤੇ ਲੈਂਦੇ ਨਹੀਂ, ਅਸੀਂ ਤੇ ਦਿੰਦੇ ਨਹੀਂ, ਅਸੀਂ ਤੇ ਉਲਟਾ ਲੈਂਦੇ ਆ। ਔਰ ਜਿਹੜਾ ਕੋਈ ਦਾਨ ਚੰਦਾ ਇਕੱਠਾ ਹੁੰਦਾ, ਉਹਦੇ ਵਿੱਚੋਂ ਦੁਬਾਰਾ ਲੰਗਰ ਚੱਲਦਾ ਆ, ਕੋਈ ਪਾਣੀ ਦੀ ਛਬੀਲ ਚੱਲਦੀ ਆ, ਕੋਈ ਜਿਹੜੀਆਂ ਕੋਈ ਵਿਧਵਾਵਾਂ ਨੇ, ਜਿਹੜੇ ਕੋਈ ਵਿਚਾਰਾ ਬੇਸਹਾਰਾ ਬੱਚੇ ਨੇ, ਉਹਨਾਂ ਦੇ ਵਾਸਤੇ ਚੈਰਿਟੀ ਕੀਤੀ ਜਾਂਦੀ ਹੈ। ਔਰ ਤੁਸੀਂ ਦੇਖੋ, ਐਡੀ ਵੱਡੀ ਜਿਹੜੀ ਮਦਰ ਟਰੀਜ਼ਾ ਦੀ ਜਿਹੜੀ ਪੂਰੀ ਦੁਨੀਆ ਦੇ ਉੱਪਰ ਮਿਸਾਲ ਆ, ਜਿਨ੍ਹਾਂ ਨੇ ਉਸ ਜੰਗ ਦੇ ਵਿੱਚ ਜਿਹੜੇ ਬਿਮਾਰਾਂ ਦੇ ਵਿੱਚ ਬਿਮਾਰ ਸੀ, ਜਿਨ੍ਹਾਂ ਨੂੰ ਕੀੜੇ ਪਏ ਹੁੰਦੇ ਸੀ, ਉਹ ਆਪ ਮਦਰ ਟਰੀਜ਼ਾ ਆਪਣੇ ਹੱਥ ਨਾਲ ਚੱਕ ਕੇ ਉਹਨਾਂ ਦੇ ਕੀੜੇ ਸਾਫ਼ ਕਰਕੇ, ਉਹਨਾਂ ਦੀ ਬਿਮਾਰੀਆਂ, ਉਹਨਾਂ ਦੇ ਜ਼ਖਮ ਸਾਫ਼ ਕਰਕੇ, ਉਹਨਾਂ ਨੂੰ ਅੱਛੇ ਕਰਕੇ ਤੇ ਉਹਨਾਂ ਦੀ ਮਾਨਵਤਾ ਦੀ ਸੇਵਾ ਨੂੰ ਸਮਰਪਿਤ ਸੀਗਾ ਮਦਰ ਟਰੀਜ਼ਾ। ਤੇ ਮੈਂ ਸਮਝਦਾ ਕਿ ਪੂਰੀ ਦੁਨੀਆ ਦੇ ਵਾਸਤੇ ਇੱਕ ਮਿਸਾਲ ਆ ਔਰ ਉਹ ਸਾਡੀ ਮਸੀਹ ਭਾਈਚਾਰੇ ਦੀ ਭੈਣ ਸੀ ਮਦਰ ਟਰੀਜ਼ਾ। ਇੱਦਾਂ ਦੀ ਕੋਈ ਮਿਸਾਲ ਪੈਦਾ ਕਰਕੇ ਤੇ ਦੱਸਣ। ਜੇ ਇਹੋ ਜਿਹੇ ਸ਼ਰਾਰਤੀ ਲੋਕਾਂ ਨੇ, ਕੈਲੀਫੋਰਨੀਆ ਵਾਲੇ ਬਾਬਾ ਉਦਾਸੀ ਨੇ ਕੋਈ ਕੰਮ ਕਰਨਾ ਤੇ ਇਹ ਕੰਮ ਕਰੇ ਨਸ਼ਿਆਂ ਦੇ ਖਿਲਾਫ, ਇਹ ਕੰਮ ਕਰੇ ਗੈਂਗਸਟਰਵਾਦ ਦੇ ਖਿਲਾਫ, ਇਹ ਕੰਮ ਕਰੇ ਜਿਹੜੇ ਲੋਕ ਚੋਰੀਆਂ ਚਕਾਰੀਆਂ ਕਰਦੇ ਨੇ, ਇਹ ਕੰਮ ਕਰੇ ਜਿਹੜਾ ਸਾਡਾ ਯੂਥ ਜਿਹੜਾ ਬੇਰੁਜ਼ਗਾਰ ਆ ਉਹਨਾਂ ਦੀ ਵੈਲਫੇਅਰ ਵਾਸਤੇ ਕੰਮ ਕਰੇ। ਇਹਨੂੰ ਕੰਮ ਕਰਨਾ ਚਾਹੀਦਾ ਯੂਥ ਦੀ ਐਜੂਕੇਸ਼ਨ ਵਾਸਤੇ, ਇਹਨੂੰ ਕੰਮ ਕਰਨਾ ਚਾਹੀਦਾ ਯੂਥ ਦੀ ਸਿਹਤ ਸਹੂਲਤਾਂ ਵਾਸਤੇ, ਇਹਨੂੰ ਕੰਮ ਕਰਨਾ ਚਾਹੀਦਾ ਵਿਧਵਾਵਾਂ ਵਾਸਤੇ, ਇਹਨੂੰ ਕੰਮ ਕਰਨਾ ਚਾਹੀਦਾ ਬੱਚਿਆਂ ਦੀ ਐਜੂਕੇਸ਼ਨ ਵਾਸਤੇ, ਸਾਡੇ ਸਮਾਜ ਨੂੰ ਜੋੜਨ ਵਾਸਤੇ, ਵੈਲਫੇਅਰ ਵਾਸਤੇ। ਲੇਕਿਨ ਕਰਨਾ ਕੁਛ ਹੋਰ ਸੀ ਤੇ ਕਰ ਕੁਛ ਹੋਰ ਰਿਹਾ। ਇਹ ਪੈਸਿਆਂ ਦੇ ਲਾਲਚੀ ਨੇ, ਇਹ ਸਿਰਫ ਪੈਸਾ ਹੀ ਮਕਸਦ ਹੈ ਇਹਨਾਂ ਨੇ। ਇਹਨਾਂ ਨੂੰ ਜਿਹੜੀਆਂ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਦਾ ਜ਼ਰਾ ਵੀ ਪਤਾ ਨਹੀਂ।
ਉਹਨਾਂ ਨਾਲ ਸਨਾਤਨ ਧਰਮ ਤੋਂ ਲੈ ਕੇ ਧਰਮ ਦੇ ਪੰਥ ਦੇ ਨਾਲ ਜੁੜੇ ਹੋਏ ਨੁਮਾਇੰਦੇ ਵੀ ਆਏ ਬੈਠੇ ਨੇ। ਤੁਹਾਡੇ ਨਾਲ ਵੀ ਸਨਾਤਨ ਧਰਮ ਜਾਂ ਹੋਰ ਨੁਮਾਇੰਦੇ ਆ ਰਹੇ ਨੇ, ਜਥੇਬੰਦੀਆਂ ਪਹੁੰਚ?
ਦੇਖੋ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ, ਉਹਨਾਂ ਦੇ ਨਾਲ ਤੇ ਕੋਈ ਸ਼ਾਇਦ ਕੋਈ ਇੱਕ ਦੋ ਚਾਰ ਲੋਕ ਹੋਣਗੇ। ਤੁਸੀਂ ਦੇਖੋਗੇ ਜਦੋਂ ਕਾਫਲਾ ਚੱਲੇਗਾ, ਉਹਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਨਾਲ ਮੁਸਲਿਮ ਭਾਈਚਾਰਾ ਚੱਲੂਗਾ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਨਾਲ ਸਿੱਖ ਭਾਈਚਾਰਾ ਚੱਲੂਗਾ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਨਾਲ ਵਾਲਮੀਕ ਭਾਈਚਾਰਾ ਚੱਲੂਗਾ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਨਾਲ ਰਵਿਦਾਸੀਆ ਭਾਈਚਾਰਾ ਚੱਲੂਗਾ। ਤੁਸੀਂ ਦੇਖੋਗੇ, ਜਿੱਦਾਂ ਸਿਆਣਾ ਦੀ ਉਹ ਇੱਕ ਸ਼ਾਇਰ ਨੇ ਲਿਖਿਆ ਹੈ ਕਿ "अकेले ही चले थे मंज़िल मकसूद की तरफ, लोग मिलते गए, कारवां बनता गया।" ਇਸ ਬੰਦੇ ਨੂੰ ਅਸੀਂ ਇਹਦੇ ਅੰਜਾਮ ਤੱਕ ਬਹੁਤ ਜਲਦੀ ਪਹੁੰਚਾ ਦਾਂਗੇ। ਤੁਸੀਂ ਦੇਖੋਗੇ ਕਿ ਇਹ ਨਫ਼ਰਤ ਦੀ ਭਾਵਨਾ ਜਿਹੜੀ ਸਾਡੇ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਸਿਰ ਚੁੱਕਣ ਨਹੀਂ ਦਊਗੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਸ ਨੇ ਮਸੀਹ ਭਾਈਚਾਰੇ ਨਾਲ ਸੰਬੰਧਿਤ ਜੌਨ ਚੋਟਲੀ ਜੀ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਦੇ ਉੱਪਰ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਉਹਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਪਰ ਇਸ ਵੇਲੇ ਜਿਹੜੇ ਦੋਵਾਂ ਦਾ ਵਿਵਾਦ ਵੱਧਦਾ ਹੀ ਜਾ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਤਰਨਵੀਰ ਲਾਲੀ, ਅੰਮ੍ਰਿਤਸਰ।